ਦਾਤਣ ਕਰੋ, ਦੰਦ ਬੜੇ ਮਜ਼ਬੂਤ ਹੁੰਦੇ ਆ, ਮਸੂੜੇ ਮਜ਼ਬੂਤ ਰਹਿੰਦੇ ਆ।
ਹਾਂਜੀ, ਠੀਕ ਹੈ ਜੀ, ਬਿਲਕੁਲ।
ਮੈਨੂੰ ਬਹੁਤ ਜ਼ਿਆਦਾ ਭਾਜੀ ਵਧੀਆ ਲੱਗੀ ਇਹ ਚੀਜ਼ ਕਿ ਚਲੋ ਅਸੀਂ ਕੁਛ ਨਾ ਕੁਛ ਤਾਂ ਐਸੀ ਡਾਕੂਮੈਂਟਰੀ ਬਣਾਈਏ ਕਿ ਕੱਲੀ ਕੱਲੀ ਜਿਹੜੀਆਂ ਅਸੀਂ ਖੇਤਾਂ ਦੇ ਵਿੱਚ ਵੱਟਾਂ 'ਚ ਲੋਕਾਂ ਨੇ ਦੇਖੀਆਂ ਇਹ ਚੀਜ਼ਾਂ, ਘੱਟੋ ਘੱਟ ਉਹਨਾਂ ਨੂੰ ਪਤਾ ਤਾਂ ਲੱਗੇ, ਉਹ ਇਸ ਚੀਜ਼ ਦੀ ਰਿਸਪੈਕਟ ਤਾਂ ਕਰਨ, ਸੋ ਇਹਨੂੰ ਬਚਾਉਣ।
ਨਹੀਂ ਚਲੋ ਭਾਜੀ। ਜੀ ਜੀ ਜੀ। ਹਾਂਜੀ ਹਾਂਜੀ। ਜੀ ਜੀ ਜੀ, ਬਿਲਕੁਲ ਬਿਲਕੁਲ। ਹੂੰ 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 ਜਿਵੇਂ ਹੀ ਤੁਸੀਂ ਇਹਨਾਂ ਦੇ ਗੁਣ ਜਾਣੋਗੇ ਤਾਂ ਤੁਸੀਂ ਇਹਨਾਂ ਨੂੰ ਪੱਟਣ ਲੱਗੇ ਵੀ ਸੋਚੋਗੇ ਵੀ ਯਾਰ ਨਹੀਂ, ਇਹਨਾਂ ਨੂੰ ਨਾ ਪੱਟੀਏ, ਇਹ ਕਿਤੇ ਕੰਮ ਆ ਜਾਣਗੇ।
ਜੀ ਜੀ ਜੀ। ਪੈਰ ਰੱਖਣ ਲੱਗੇ ਵੀ ਬੰਦਾ ਭਾਜੀ ਸੋਚਦਾ।
ਹਾਂ ਹਾਂ,
ਇਹਦੀ ਤਸੀਰ ਗਰਮ ਹੁੰਦੀ, ਊਸ਼ਣ ਪ੍ਰਕਿਰਤੀ ਦਾ ਹੁੰਦਾ ਇਹ, ਤੇ ਵਾਤ ਤੇ ਕਫ ਦੇ ਜਿਹੜੇ ਰੋਗ ਆ ਉਹਨਾਂ ਦੇ ਉੱਤੇ ਇਹ ਬਹੁਤ ਜ਼ਿਆਦਾ ਮਤਲਬ ਕਿ ਵਧੀਆ ਤਰੀਕੇ ਨਾਲ ਕੰਮ ਕਰਦਾ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ। ਹਾਂ,
ਉਹ ਕਹਿੰਦੇ ਆ ਵੀ ਇਹ ਸਾਹ ਨੂੰ ਵੀ ਫਾਇਦਾ ਕਰਦਾ, ਕਿਸੇ ਨੂੰ ਤੁਰਦੇ ਨੂੰ ਸਾਹ ਚੜ੍ਹਦਾ ਆ ਜਾਂ ਬਲਗਮ ਆ ਬਹੁਤ, ਉਹਦੇ ਲਈ ਵੀ ਇਹ ਕਰਦੇ।
ਠੀਕ ਆ, ਠੀਕ ਆ, ਠੀਕ ਆ, ਠੀਕ ਆ, ਠੀਕ ਆ।
ਖਾਸ ਕਰਕੇ ਆ ਜ਼ਹਿਰਾਂ ਦੇ ਬੜਾ ਫੇਟਿਆ, ਕੋਈ ਬਿੱਛੂ ਆ, ਕੋਈ ਸੱਪ ਦੀ ਜ਼ਹਿਰ ਆ।
ਹਾਂਜੀ ਹਾਂਜੀ। ਇਹ ਸਰੀਰ ਨੂੰ ਤੰਦਰੁਸਤ ਬਹੁਤ ਆਰਾਮ ਨਾਲ ਰੱਖਿਆ ਜਾ ਸਕਦਾ ਜੇਕਰ ਅਸੀਂ ਥੋੜ੍ਹੇ ਜਿਹੇ ਅਵੇਅਰ ਹੋ ਜਾਈਏ ਨਾ ਜੜੀ ਬੂਟੀਆਂ ਬਾਰੇ, ਤੇ ਉਹੀ ਸਾਡੀ ਕੋਸ਼ਿਸ਼ ਆ।
ਬਸ ਬਸ।
Jaja Vlogger ਦੇਖ ਰਹੇ ਮੇਰੇ ਸਾਰੇ ਹੀ ਵਿਊਅਰਸ ਦਾ ਇੱਕ ਵਾਰ ਫਿਰ ਤੋਂ ਬਹੁਤ ਬਹੁਤ ਸਵਾਗਤ ਹੈ। ਮੈਂ ਤੁਹਾਡਾ ਆਪਣਾ ਅਮਨਦੀਪ ਅੱਜ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਇਆ ਹਾਂ। ਅੱਜ ਹਨ ਜਹੂਰੇ ਵਾਲੇ ਪਵਨ ਕੁਮਾਰ ਗੋਸਵਾਮੀ ਬਾਬਾ ਜੀ ਮੇਰੇ ਨਾਲ, ਤੇ ਅੱਜ ਅਸੀਂ ਜਿਹੜੀ ਜੜੀ ਬੂਟੀ ਬਾਰੇ ਗੱਲ ਕਰਾਂਗੇ ਵਿਸਥਾਰ ਦੇ ਨਾਲ, ਉਹ ਹੈ ਪੁੱਠਕੰਡਾ। ਤੇ ਬਹੁਤ ਹੀ ਇੱਕ ਗੁਣਕਾਰੀ ਇਹ ਇੱਕ ਜੜੀ ਬੂਟੀ ਆ, ਤੇ ਬਾਬਾ ਜੀ ਤੋਂ ਹੀ ਜਾਣਦੇ ਆ ਇਹਦੇ ਗੁਣ। ਬਾਬਾ ਜੀ ਸਤਿ ਸ਼੍ਰੀ ਅਕਾਲ ਜੀ,
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਿਹਤਾਂ ਠੀਕ ਆ ਜੀ?
ਪੂਰੀ ਕਿਰਪਾ ਜੀ, ਪੂਰੀ ਕਿਰਪਾ।
ਚਲੋ ਜੀ, ਬਹੁਤ ਵਧੀਆ। ਲਓ ਜੀ, ਆ ਪੁੱਠ ਕੰਡਾ ਤਾਂ ਬਹੁਤ ਸਾਰੇ ਮੇਰੇ ਦੋਸਤਾਂ ਮਿੱਤਰਾਂ ਨੇ, ਮੇਰੇ ਦਰਸ਼ਕਾਂ ਨੇ ਦੇਖਿਆ ਹੀ ਹੋਣਾ ਆ, ਪਰ ਇਹਦੇ ਇਦਾਂ ਦੇ ਗੁਣ ਨਹੀਂ ਜਾਣਦੇ ਹੋਣੇ ਜਿਹੜੇ ਬਾਬਾ ਜੀ ਤੁਹਾਨੂੰ ਦੱਸਣਗੇ। ਲਓ ਬਾਬਾ ਜੀ, ਇਹਦੇ ਕੋਲ ਹੀ ਬਹਿ ਕੇ ਨਾ ਪਿਆਰ ਨਾਲ ਗੱਲਾਂ ਕਰਦੇ ਆ ਇਹਦੇ ਨਾਲ। ਬਾਬਾ ਜੀ, ਆ ਜਿਹੜੇ ਇਹਦੇ ਕੰਡੇ ਆ ਨਾ, ਇਹਨਾਂ ਨੇ ਬਹੁਤ ਤੰਗ ਕੀਤਾ ਸਾਨੂੰ ਬਚਪਨ 'ਚ।
ਹਾਂ, <laughs> ਇਹ
ਆਪਾਂ ਕਹਿੰਦੇ ਸੀ ਇਹ ਬਕਵਾਸ ਚੀਜ਼ਾਂ, ਇਹ ਫਾਲਤੂ ਚੀਜ਼ਾਂ ਨੂੰ ਪੱਟੋ, ਪੱਟ ਪੱਟ ਕੇ ਪਰੇ ਮਾਰੋ।
ਨਹੀਂ ਨਹੀਂ, ਹਾਂ, ਫਾਇਦਾ ਵੀ ਬਹੁਤ ਕਰਦੀਆਂ, ਖਾਸ ਕਰਕੇ ਇਹਦੇ ਚ ਗੁਣ ਆ।
ਹਾਂਜੀ ਹਾਂਜੀ।
ਇਹਨਾਂ ਨੂੰ ਭਰੂ ਲਓ ਪੱਕਿਆਂ ਨੂੰ, ਤੇ ਜਰਾ ਹੱਥ ਤੇ ਕੋਈ ਨਿੱਗਰ ਜਿਹਾ ਦਸਤਾਨਾ ਪਾ ਕੇ ਚੁੱਭਦੇ ਵੀ ਆ।
ਅੱਛਾ ਜੀ, ਅੱਛਾ ਜੀ, ਠੀਕ ਆ।
ਸੁਕਾ ਕੇ ਮਲ ਲਓ, ਚੌਲ ਬਣਾ ਲਓ ਇਹਨਾਂ ਦੇ।
ਅੱਛਾ ਜੀ, ਅੱਛਾ ਜੀ,
1-1.5 ਚਮਚਾ, ਇੱਕ ਗਲਾਸ, 1.5 ਗਲਾਸ ਦੁੱਧ 'ਚ ਪਾ ਕੇ ਖੀਰ ਬਣਾ ਕੇ ਖਾ ਲਓ, ਤੇ ਦੋ ਕੁ ਦਿਨ ਤਾਂ ਨਹੀਂ ਭੁੱਖ ਲੱਗਦੀ।
ਹਾਂਜੀ, ਠੀਕ ਆ। ਮੈਂ ਹੈਰਾਨ ਆ ਨਾ, ਕਮਜ਼ੋਰੀ।
ਔਰ ਅਗਲੀ ਗੱਲ ਆ ਵੀ ਉਹਦੇ ਨਾਲ ਐਨਰਜੀ ਨਹੀਂ ਘਟਦੀ।
ਦੇਖ ਲਓ, ਇੱਕ ਕਿੰਨੀ ਸਰਪ੍ਰਾਈਜ਼ਿੰਗ ਚੀਜ਼ ਆ, ਸਾਨੂੰ ਪਤਾ ਹੀ ਨਹੀਂ ਇਹਦੇ ਬਾਰੇ।
ਹਾਂ,
ਹੋਰ ਬਾਬਾ ਜੀ ਦੱਸੋ ਇਹਦੇ ਕੀ ਗੁਣ ਆ?
ਔਰ ਆ ਪਿੰਡਾਂ ਵਿੱਚ ਖਾਸ ਕਰਕੇ ਜਿਹਨਾਂ ਡੰਗਰ ਰੱਖੇ ਆ, ਕਈ ਵਾਰੀ ਕੋਈ ਗਾਂ ਮੱਝ ਦਾ ਉਹਦਾ ਕਟਰੂ ਬਛਰੂ ਮਰ ਜਾਵੇ ਤੇ ਉਹ ਦੁੱਧ ਨਹੀਂ ਦਿੰਦੀਆਂ, ਤੇ ਉਹਦੇ ਲਈ ਇਹਦੀ ਜੜ੍ਹ 30-35 ਗ੍ਰਾਮ ਲੈ ਲਓ ਸੁੱਕੀ, ਵਿੱਚ ਪਾਈਆ ਕੁ ਗੁੜ ਪਾ ਲਓ, ਉਹਨੂੰ ਦਿਓ 2-4 ਦਿਨ, ਦੁੱਧ ਦੇਣ ਲੱਗ ਪਊ।
ਹਾਂਜੀ ਹਾਂਜੀ ਹਾਂਜੀ। ਅੱਛਾ ਜੀ, ਠੀਕ ਆ। ਹਾਂਜੀ ਹਾਂਜੀ। ਅੱਛਾ ਜੀ, ਹਾਂ, ਠੀਕ ਆ। ਅੱਛਾ ਜੀ,
<laughs>
ਮਤਲਬ ਇਹ ਏਡਾ ਗੁਣ ਆ ਇਹਦੇ ਵਿੱਚ, ਦੇਖੋ ਜੀ।
ਹਾਂਜੀ, ਹਾਂ,
ਹੈਂ, ਬੱਲੇ ਬੱਲੇ।
ਅੱਛਾ,
ਮੈਂ ਜਿੱਦਾਂ ਕੁਛ ਕੁ ਛੋਟੀ ਜਿਹੀ ਇੱਕ ਸਟੱਡੀ ਬਾਰੇ ਦੱਸਦਾ ਜਿਹੜੀ ਇਹਦੇ ਬਾਰੇ ਪੜ੍ਹੀ ਮੈਂ ਹੋਰ, ਕਿ ਵੀ ਇਹ ਜਿੱਦਾਂ ਕੋਈ ਸੱਪ ਨੇ ਕੱਟਿਆ ਹੋਵੇ, ਬਿੱਛੂ ਨੇ ਕੱਟਿਆ ਹੋਵੇ, ਡੰਗਿਆ ਹੋਵੇ, ਉਹਦੇ ਬਾਰੇ ਦੱਸੋ ਤੁਸੀਂ।
ਹਾਂਜੀ, ਹਾਂ ਹਾਂ ਹਾਂ। ਇਹਦੇ ਵਿੱਚ ਮੈਂ ਵੀ ਤੁਹਾਨੂੰ ਦੱਸ ਦਿੰਦਾ।
ਹਾਂਜੀ ਹਾਂਜੀ
ਆਮ ਤੌਰ 'ਤੇ ਨਿਓਲੇ ਤੇ ਸੱਪ ਦਾ ਵੈਰ।
ਹਾਂਜੀ
ਨਿਓਲੇ ਨੇ ਜਦੋਂ ਸੱਪ ਦੇ ਡੰਗ ਤੋਂ ਬਚਣਾ ਆ, ਇਹਨੂੰ ਖਾ ਕੇ ਜਾਂਦਾ ਜੀ, ਇਹਦੇ ਨਾਲ ਉਹਨੂੰ ਅਸਰ ਨਹੀਂ ਹੁੰਦਾ।
ਹਾਂਜੀ। ਬੱਲੇ ਬੱਲੇ, ਦੇਖ ਲਓ ਕਿੱਡੇ ਸਿਆਣੇ ਆ ਜਾਨਵਰ ਬੈਠੇ ਹੈਂ।
ਜਾਨਵਰ ਸਾਡੇ ਨਾਲੋਂ ਸਿਆਣੇ ਆ। ਦਾਤਣ ਕਰੋ, ਦੰਦ ਬੜੇ ਮਜ਼ਬੂਤ ਹੁੰਦੇ ਆ, ਮਸੂੜੇ ਮਜ਼ਬੂਤ ਰਹਿੰਦੇ ਆ।
ਹਾਂਜੀ, ਠੀਕ ਆ ਜੀ, ਠੀਕ ਆ,
ਅਤੇ ਬਾਕੀ ਖਾਸ ਕਰਕੇ ਆ ਜ਼ਹਿਰਾਂ ਦੇ ਬੜਾ ਫਿੱਟ ਆ, ਕੋਈ ਬਿੱਛੂ ਆ, ਕੋਈ ਸੱਪ ਦੀ ਜ਼ਹਿਰ ਆ, ਇਹਦਾ ਰਸ ਕੱਢ ਲਓ ਜਾਂ ਕਾੜ ਕੇ ਇਹਦਾ ਬਣਾ ਕੇ ਕਾੜਾ, ਉਹ ਥੋੜ੍ਹਾ ਥੋੜ੍ਹਾ ਪਿਲਾਈ ਜਾਓ, ਉਹਦੇ ਨਾਲ ਜ਼ਹਿਰ ਵੀ ਉਤਰਦੀ
ਓਕੇ। ਹਾਂਜੀ ਹਾਂਜੀ ਹਾਂਜੀ। ਹੂੰ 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 ਹਾਂਜੀ ਹਾਂਜੀ। ਠੀਕ ਆ, ਠੀਕ। ਵੀ ਇਹਨੂੰ ਲੋਕੀ ਨਾ ਜਲਾ ਕੇ ਯੂਜ਼ ਕਰਦੇ ਜਿਹੜਾ ਲੋਕ। ਇੱਕ ਮਿੰਟ, ਆ ਲੱਗ ਗਿਆ ਹੱਥ ਤੇ, ਦੇਖੋ ਕਿੰਨੀ ਤੇਜ਼।
ਆ। ਆਹ ਦੇਖੋ, ਤੁਹਾਨੂੰ ਗਾਂਹ ਵੀ ਕੱਢਣ ਦੇ ਵੀ ਦੱਸਦੇ ਆ ਜੀ।
ਆਹ ਦੇਖੋ, ਆਹ ਦੇਖੋ, ਆਹੋ ਬੜੇ ਆਰਾਮ ਨਾਲ ਹੱਥ ਦਾ ਇਹ। ਬਾਬਾ ਜੀ ਨੇ ਬੜੀ ਵਧੀਆ ਤਰੀਕਾ ਦੱਸਿਆ ਤੁਹਾਨੂੰ ਸਾਰਿਆਂ ਨੂੰ, ਫੇਰ ਦਿਖਾਉਣਾ ਮੈਂ। ਤੇ ਲੋਕ ਆਯੁਰਵੇਦ ਵੀ ਹੁੰਦਾ ਇੱਕ ਜੀ, ਉਹਦੇ ਹਿਸਾਬ ਨਾਲ ਲੋਕਾਂ ਦਾ ਮੈਂ ਦੇਖਿਆ ਵੀ ਲੋਕ ਇਹਨੂੰ ਨਾ ਜਲਾ ਕੇ ਯੂਜ਼ ਕਰਦੇ ਆ।
ਹਾਂਜੀ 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 ਹਾਂਜੀ।
ਉਹ ਕਿੱਦਾਂ ਕੀ ਯੂਜ਼ ਕਰਦੇ? ਕੱਲ੍ਹ ਹੀ ਉਹਨੂੰ ਜਲਾ ਕੇ ਇਹਦੀ ਸੁਆਹ ਜਿਹੀ ਬਣਾ ਕੇ ਯੂਜ਼ ਕਰਦੇ ਆ।
ਕੁਝ ਬਹੁਤਾ ਮੈਨੂੰ ਨਹੀਂ, ਪਰ ਮੈਂ ਜਿਹੜੇ ਲੋਕ ਤੇ ਕਿ ਆਮ ਤੌਰ 'ਤੇ ਦਾੜ੍ਹਾਂ ਦੂੜਾਂ ਦੁਖਦੀਆਂ ਆ, ਅਤੇ ਉਹ ਕੋਲੇ 'ਤੇ ਰੱਖ ਕੇ ਇਹਦਾ ਧੂੰਆਂ ਲੈਂਦੇ ਆ।
ਅੱਛਾ ਜੀ, ਹਾਂਜੀ, ਅੱਛਾ ਜੀ, ਹਾਂ,
ਉਹ ਕਹਿੰਦੇ ਆ ਵੀ ਇਹ ਸਾਹ ਨੂੰ ਵੀ ਫਾਇਦਾ ਕਰਦਾ, ਕਿਸੇ ਨੂੰ ਤੁਰਦੇ ਨੂੰ ਸਾਹ ਚੜ੍ਹਦਾ ਆ ਜਾਂ ਬਲਗਮ ਆ ਬਹੁਤ, ਉਹਦੇ ਲਈ ਵੀ ਇਹ ਕਰਦੇ।
ਠੀਕ ਆ, ਠੀਕ ਆ, ਠੀਕ ਆ, ਠੀਕ ਆ, ਠੀਕ ਆ।
ਹੋਰ ਹੈਗਾ ਜੀ ਡੰਗਰਾਂ ਲਈ ਆ, ਕਿਸੇ ਪਸ਼ੂ 'ਤੇ ਕੋਈ ਸੱਟ ਲੱਗ ਕੇ ਕੋਈ ਹੱਡੀ ਟੁੱਟੀ ਆ, ਇਹਦਾ ਉੱਤੋਂ ਸਾਰਾ ਹੀ ਕੱਟ ਕੇ ਜੜ੍ਹਾਂ ਤੋਂ ਉਤਲਾ ਉਹਨੂੰ ਬਣਾ ਕੇ ਪੇਸਟ ਜਿਹਾ ਰਗੜ ਕੇ ਉੱਤੇ ਬੰਨ੍ਹ ਦਿਓ, ਥੋੜ੍ਹੇ ਦਿਨਾਂ 'ਚ ਹੱਡੀ ਜੁੜ ਜੂ।
ਹਾਂਜੀ, ਅੱਛਾ ਜੀ, ਠੀਕ ਆ ਜੀ, ਹੂੰ, ਠੀਕ ਆ ਜੀ, ਠੀਕ ਆ, ਠੀਕ ਆ। ਨਹੀਂ ਚਲੋ ਬਹੁਤ ਵਧੀਆ। ਕੋਈ ਪਾਠ ਪੂਜਾ ਦੇ ਵਿੱਚ ਵੀ ਬਾਬਾ ਯੂਜ਼ ਕਰਦੇ ਇਹਨੂੰ, ਉਹ ਕਿਉਂ ਕਰਦੇ ਆ, ਕੀ ਹੈ ਇਹਦਾ ਮਹੱਤਵ ਇਹਦੇ ਵਿੱਚ?
ਹਾਂ ਕਰਦੇ। ਇਹ ਮੈਂ ਇਸ ਪੱਖੋਂ ਜੀ ਮੇਰਾ ਇਹ ਆ ਵੀ ਉਹ ਸਾਨੂੰ ਉੱਧਰ ਲਗਨ ਲਾਈ ਗਈ ਆ, ਉਹ ਪਰਮਾਤਮਾ ਨੂੰ ਤਾਂ ਇਹਦੀ ਧੂਏ ਦੀ ਕੋਈ ਲੋੜ ਨਹੀਂ,
ਹਾਂਜੀ, ਅੱਛਾ ਜੀ, ਹੂੰ,
ਆਪਣੇ ਫਾਇਦੇ ਲਈ ਆ।
ਇਹ ਗੱਲ ਤੁਹਾਡੀ ਸਹੀ ਹੈ ਇਹ ਤਾਂ।
ਹਾਂ,
ਤੇ ਹੋਰ ਵੀ ਕਾਫੀ ਸਾਰੇ ਇਹਦੇ ਗੁਣ ਆ ਜਿਹੜੇ ਕਿ ਮੈਂ ਤੁਹਾਨੂੰ ਹੋਰ ਡਿਟੇਲ ਦੇ ਵਿੱਚ ਵੈਦ ਰਣਜੋਤ ਸਿੰਘ ਹੁਣਾਂ ਨਾਲ ਮਿਲ ਕੇ ਵੀ ਦੱਸਾਂਗਾ, ਕਿਉਂਕਿ ਵੈਦ ਰਣਜੋਤ ਸਿੰਘ ਹੁਣੀ ਪ੍ਰੈਕਟਿਸ ਕਰਦੇ ਆ ਤੇ ਇਹਨਾਂ ਤੋਂ ਕੁਛ ਨਾ ਕੁਛ ਬਣਾਉਂਦੇ ਰਹਿੰਦੇ ਆ।
ਲਗਨ ਲਗਨ ਵੀ ਹੈ, ਲਗਨ।
ਲਗਨ ਵੀ, ਹਾਂਜੀ, ਲਗਨ ਵੀ ਆ ਉਹਨਾਂ ਦੀ। ਇਹਦੀ ਪ੍ਰੀਕਾਸ਼ਨਸ ਕੀ ਆ ਜਦੋਂ ਇਹਨੂੰ ਯੂਜ਼ ਕਰਨਾ ਆ ਤਾਂ ਕੀ ਇਹਤਿਆਤ ਵਰਤਣੀ ਚਾਹੀਦੀ ਆ?
ਗਰਭਵਤੀ ਕਹਿੰਦੇ ਨਾ ਲੈਣ, ਗਰਭਵਤੀ ਇਹਨਾਂ ਨੂੰ ਇਸ ਨੂੰ ਨਾ ਵਰਤਣ।
ਹਾਂਜੀ, ਅੱਛਾ ਜੀ, ਪ੍ਰੈਗਨੈਂਟ ਲੇਡੀਜ਼ ਹੈ ਨਾ, ਨਾ ਵਰਤਣ, ਠੀਕ ਆ।
ਹਾਂ।
ਇਹ ਜੋ ਵੀ ਸਾਰੇ ਬਾਬਾ ਜੀ ਇਹ ਗੁਣ ਦੱਸ ਰਹੇ ਇਸ ਜੜੀ ਬੂਟੀ ਦੇ, ਆਪਣੇ ਐਕਸਪੀਰੀਅੰਸ ਦੇ ਨਾਲ ਦੱਸ ਰਹੇ, ਜੋ ਉਹਨਾਂ ਨੇ ਆਪ ਸਟੱਡੀ ਕੀਤਾ ਆ ਉਹ ਦੱਸ ਰਿਹਾ, ਜਾਂ ਆਸ-ਪਾਸ ਜੋ ਲੋਕ ਜਿੱਦਾਂ ਵਰਤਦੇ ਆ ਜਾਂ ਵੈਦ ਵਰਤਦੇ ਆ ਉਹਦੇ ਬਾਰੇ ਬਾਬਾ ਜੀ ਤੁਹਾਨੂੰ ਉਹ ਆਪਣੇ ਐਕਸਪੀਰੀਅੰਸ ਨਾਲ ਹੀ ਦੱਸ ਰਹੇ ਆ। ਬਾਬਾ ਜੀ ਵੈਸੇ ਕੋਈ ਵੈਦ ਨਹੀਂ ਹੈਗੇ, ਤੁਹਾਨੂੰ ਵੈਦ ਰਣਜੋਤ ਸਿੰਘ ਨਾਲ ਮਿਲਾਵਾਂਗੇ, ਉਹ ਤੁਹਾਨੂੰ ਦੱਸਣਗੇ ਵੀ ਕਿਸ ਤਰ੍ਹਾਂ ਨਾਲ ਇਹਨੂੰ ਯੂਜ਼ ਕਰਨਾ ਆ।
ਤੇ ਕੀ ਕੀ ਤੁਹਾਨੂੰ ਇਹਦੇ ਲਈ ਪ੍ਰੀਕਾਸ਼ਨਸ ਵਰਤਣੀਆਂ ਪੈਣੀਆਂ ਆ ਯੂਜ਼ ਕਰਦੇ ਹੋਏ।
ਹਾਂ, ਇਹਦੀ ਸਬਜ਼ੀ ਵੀ ਪੱਤਿਆਂ ਦੀ ਬਣਾ ਸਕਦੇ ਹਾਂ ਜੀ, ਇਹ ਵੀ ਐਨਰਜੀ ਵੀ ਵੱਧਦੀ ਹੈ ਅਤੇ ਇਮਿਊਨਿਟੀ ਵੀ ਵੱਧਦੀ ਹੈ।
ਅੱਛਾ ਜੀ, ਅੱਛਾ। ਤੇ ਬਾਬਾ ਜੀ ਇਹ ਚਿੱਟਾ ਹੈ ਕਿ ਲਾਲ ਆ? ਦੋ ਤਰ੍ਹਾਂ ਦਾ ਹੁੰਦਾ ਮੈਂ ਸੁਣਿਆ।
ਇਹ ਲਾਲ ਆ ਜੀ,
ਇਹ ਕਿੱਥੋਂ ਪਤਾ ਲੱਗਦਾ ਲਾਲ ਆ?
ਆਹ ਦੇਖੋ ਤਣਾ ਇਹਦਾ ਜੀ।
ਅੱਛਾ, ਤਣਾ ਤਣਾ, ਓਕੇ ਓਕੇ ਓਕੇ, ਠੀਕ ਆ ਠੀਕ ਆ।
ਇਹਨੂੰ ਅਪਾਮਾਰਗ ਵੀ ਕਹਿੰਦੇ ਆ।
ਅੱਛਾ ਜੀ,
ਹਾਂ, ਪੁੱਠ ਕੰਡਾ ਇੱਕ ਚਿਰ ਚਿੱਟਾ ਕਹਿੰਦੇ ਆ। ਹਾਂ, ਅਤੇ ਵਧੀਆ ਜੀ, ਇਹਦਾ ਨਾਂ ਜਿਹੜਾ ਮਰਜ਼ੀ ਹੈ, ਇਹਦੇ ਕੰਡੇ ਲਾਗਿਓ ਕਰਕੇ ਦਿਖਾ ਦਿਓ ਵੀ ਇੱਦਾਂ ਕੰਡੇ ਹੁੰਦੇ ਆ।
ਅੱਛਾ ਜੀ, ਅੱਛਾ, ਹਾਂਜੀ ਹਾਂਜੀ। ਹਾਂ ਹਾਂ, ਨਹੀਂ ਇਹ ਤਾਂ ਠੀਕ ਹੈ ਤੁਹਾਡੀ ਗੱਲ, ਬਿਲਕੁਲ ਬਿਲਕੁਲ।
ਹਾਂ, ਬਾਕੀ ਜਿਹੜੀ ਆ ਹੈਗੀ ਆ ਭਈ ਲਾਲ ਚਾਹੀਦਾ, ਚਿੱਟਾ ਚਾਹੀਦਾ, ਅਸਰ ਦੋਨਾਂ ਦੇ ਬੜੇ ਸੋਹਣੇ ਆ।
ਤੇ ਹਾਂਜੀ ਹਾਂਜੀ, ਠੀਕ ਆ ਠੀਕ ਆ ਠੀਕ। ਇਹਨਾਂ ਬਾਰੇ ਨਾ ਲੋਕਾਂ ਨੂੰ ਅਵੇਅਰ ਹੋਣਾ ਬਹੁਤ ਜ਼ਰੂਰੀ ਆ।
ਚੰਗੀ ਗੱਲ, ਮੈਂ ਆਪ ਕਹਿੰਦਾ ਜੀ, ਮੇਰੇ ਹਿਸਾਬ ਨਾਲ ਕੁਦਰਤ ਨੇ ਸਾਡੇ ਜਨਮ ਲੈਣ ਤੋਂ ਪਹਿਲਾਂ ਹੀ ਸਾਡੇ ਸਾਰਿਆਂ ਰੋਗਾਂ ਲਈ, ਸਾਡੇ ਤਕਲੀਫ, ਹਰ ਕਸ਼ਟ ਲਈ ਉਹਨਾਂ ਨੇ ਕੋਈ ਹੱਲ ਪਹਿਲਾਂ ਦਿੱਤਾ।
ਹਾਂਜੀ। ਪਹਿਲਾਂ ਦਿੱਤਾ, ਹਾਂ,
ਆਹ ਦੇਖੋ, ਜਦੋਂ ਇਹਨੂੰ ਐ ਨਾਲ ਘਸਾਵਾਂਗੇ ਤਾਂ ਅਲੱਗ ਹੈ।
ਉਹ ਨਾਲ ਹੀ ਲੱਗ ਗਿਆ ਉਹਦੇ। ਹਾਂ
ਇਹਨਾਂ ਨੂੰ ਠਾਹ ਨੂੰ ਨਾ ਲਾਓ, ਤਾਂ ਨੂੰ ਲਾਈ ਜਾਓ,
ਹਾਂ, ਲੋਕੀ ਖਿੱਚ ਖਿੱਚ ਕੇ ਲਾਉਂਦੇ ਮੈਂ ਦੇਖਿਆ, ਚੁੱਭਣਗੇ ਨਹੀਂ।
ਚੁੱਭਣ ਕੇ ਨਾ
ਹਾਂ,
ਲਾਓ ਤਾਂ।
ਆਹ ਦੇਖੋ ਨਾਲ ਹੀ ਐ ਪਿੱਛੇ ਨੂੰ ਕਰਦਾ, ਉਹ ਨਾਲ ਹੀ ਉਤਰ ਜਾਂਦੇ ਹਨਾ, ਜਿੱਧਰੋਂ ਲੱਗੇ ਹੁੰਦੇ ਉਹ ਤੋਂ ਆਪੋਜ਼ਿਟ ਲਾ ਲਓ ਹੈਨਾ ਬਸ।
ਹਾਂ, ਬਸ।
ਤੇ ਚਲੋ ਠੀਕ ਆ ਬਾਬਾ ਜੀ, ਆਉਣ ਵਾਲੇ ਸਮੇਂ ਵਿੱਚ ਨਾ ਅਸੀਂ ਜਿੱਦਾਂ ਜੜੀ ਬੂਟੀਆਂ ਦੀ ਡਿਟੇਲ ਜੁਟਾ ਰਹੇ ਹਾਂ ਹੁਣ, ਕਿ ਕੋਸ਼ਿਸ਼ ਮੇਰੀ ਇਹੀ ਆ ਕਿ ਵੀ ਲੋਕੀ ਜਾਂ ਮੇਰੇ ਦਰਸ਼ਕ ਜਾਂ ਕੋਈ ਵੀ ਮੇਰਾ ਵਿਊਅਰ ਆ ਜੋ ਦੇਖ ਰਿਹਾ ਇਸ ਵੀਡੀਓ ਨੂੰ, ਉਹਨਾਂ ਨੂੰ ਇੱਕੋ ਹੀ ਵੀਡੀਓ ਤੋਂ ਸਾਰੀ ਇਨਫੋਰਮੇਸ਼ਨ ਮਿਲ ਜਾਏ ਤੇ ਸਰੀਰ ਨੂੰ ਤੰਦਰੁਸਤ ਬਹੁਤ ਆਰਾਮ ਨਾਲ ਰੱਖਿਆ ਜਾ ਸਕਦਾ ਜੇਕਰ ਅਸੀਂ ਥੋੜ੍ਹੇ ਜਿਹੇ ਅਵੇਅਰ ਹੋ ਜਾਈਏ ਨਾ ਜੜੀ ਬੂਟੀਆਂ ਬਾਰੇ, ਤੇ ਉਹੀ ਸਾਡੀ ਕੋਸ਼ਿਸ਼ ਆ।
ਹਾਂਜੀ, ਹਾਂ, ਚੰਗਾ। ਹਾਂ ਹਾਂਜੀ, ਬਸ ਬਸ।
ਤੇ ਚਲੋ ਬਾਬਾ ਜੀ ਬਹੁਤ ਵਧੀਆ ਲੱਗਾ ਜੀ। ਵੈਦ ਰਣਜੋਤ ਸਿੰਘ ਹੁਣਾਂ ਕੋ ਵੀ ਪੁੱਛਦੇ ਆ ਜੋ ਪੁੱਠ ਕੰਡਾ ਆ ਉਹਦੇ ਕੀ ਕੀ ਮੈਡੀਸਿਨਲ ਯੂਜ਼ਸ ਆ। ਭਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਭਾਜੀ ਸਾਨੂੰ ਹੁਣ ਦੱਸੋ ਕਿ ਜਿਹੜਾ ਪੁੱਠ ਕੰਡਾ ਆ, ਜਿਹੜਾ ਸਾਡੇ ਪੰਜਾਬ 'ਚ ਆਮ ਹੀ ਮਿਲਦਾ ਆ, ਉਹਦੇ ਤੁਸੀਂ ਕਿੱਥੇ ਕਿੱਥੇ ਯੂਜ਼ ਕਰਦੇ ਆ ਆਪਣੀਆਂ ਦਵਾਈਆਂ ਦੇ ਵਿੱਚ ਪੇਸ਼ੈਂਟਸ ਦੀ ਟਰੀਟਮੈਂਟ ਦੇ ਲਈ, ਤੇ ਉਹਦੇ ਬਾਰੇ ਸਾਨੂੰ ਡਿਟੇਲ 'ਚ ਦੱਸੋ।
ਹਾਂਜੀ ਜੀ ਜੀ। ਹਾਂਜੀ ਭਾਜੀ, ਜੇ ਡਿਟੇਲ ਦੀ ਗੱਲ ਕੀਤੀ ਜਾਵੇ, ਪਹਿਲਾਂ ਤਾਂ ਨਾਲ ਨਾਲ ਆ ਦਿਖਾਈ ਚਲੋ, ਮੈਂ ਨਾਲ ਐਕਸਪਲੇਨ ਕਰੀ ਜਾਂਦਾ।
ਹਾਂਜੀ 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 ਜੀ ਜੀ
ਤੇ ਇਹਨੂੰ ਅਪਾਮਾਰਗ ਵੀ ਕਹਿੰਦੇ ਆ ਭਾਜੀ, ਚਿਰਚਿਟਾ ਵੀ ਕਹਿੰਦੇ ਆ, ਤੇ ਸਾਡੇ ਪੰਜਾਬੀ ਦੇ ਵਿੱਚ ਇੱਥੇ ਇਹਨੂੰ ਪੁੱਠ ਕੰਡਾ ਕਹਿੰਦੇ ਆ, ਕਿਉਂਕਿ ਇਹਦਾ ਜਿਹੜਾ ਕੰਡਾ ਹੁੰਦਾ ਨਾ ਪੁੱਠਾ ਹੁੰਦਾ ਤੇ ਕੱਪੜਿਆਂ ਨੂੰ ਚੁੰਬੜ ਜਾਂਦਾ ਇਹ।
ਹਾਂਜੀ। ਅੱਛਾ ਜੀ। ਹਾਂਜੀ। ਜੀ ਜੀ ਜੀ।
ਤੇ ਇਸ ਤਰ੍ਹਾਂ ਦਾ ਹੁੰਦਾ ਭਾਜੀ ਇਹ,
ਹਾਂਜੀ,
ਛੋਟੇ ਛੋਟੇ ਇਹਦੇ ਕੰਡੇ।
ਬਿਲਕੁਲ ਜੀ।
ਤੇ ਭਾਜੀ ਇਹ ਜਿਹੜਾ ਇਹਦਾ ਪਹਿਲਾਂ ਗੁਣ ਦੀ ਗੱਲ ਕੀਤੀ ਜਾਵੇ ਤਾਂ ਭਾਜੀ ਇਹਦੇ ਜਿਹੜਾ ਰਸ ਆ ਨਾ, ਉਹ ਕਟੂ ਤੇ ਤਿਕਤ ਆ।
ਜੀ ਜੀ।
ਮਤਲਬ ਕਿ ਤਿੱਖਾ ਤੇ ਕੌੜਾ।
ਅੱਛਾ ਜੀ, ਠੀਕ ਹੈ ਜੀ, ਠੀਕ ਆ।
ਤੇ ਫਿਰ ਇਹਦਾ ਜਿਹੜਾ ਗੁਣ ਆ ਭਾਜੀ, ਉਹ ਇਹ ਆ ਕਿ ਇਹਦੀ ਤਸੀਰ ਗਰਮ ਹੁੰਦੀ, ਊਸ਼ਣ ਪ੍ਰਕਿਰਤੀ ਦਾ ਹੁੰਦਾ ਇਹ।
ਹਾਂਜੀ। ਠੀਕ ਹੈ ਜੀ।
ਤੇ ਵਾਤ ਤੇ ਕਫ ਦੇ ਜਿਹੜੇ ਰੋਗ ਆ, ਉਹਨਾਂ ਦੇ ਉੱਤੇ ਇਹ ਬਹੁਤ ਜ਼ਿਆਦਾ ਮਤਲਬ ਕਿ ਵਧੀਆ ਤਰੀਕੇ ਨਾਲ ਕੰਮ ਕਰਦਾ।
ਹਾਂਜੀ। ਠੀਕ ਹੈ ਜੀ।
ਤੇ ਨਾਲ ਜਦੋਂ ਇਹਦੇ ਹੋਰ ਬੂਟੀਆਂ, ਜੜੀਆਂ ਬੂਟੀਆਂ ਲੱਗ ਜਾਂਦੀਆਂ, ਗ੍ਰੰਥਾਂ ਦੇ ਵਿੱਚ ਜੋ ਮੈਂਸ਼ਨ ਆ, ਫਿਰ ਉਹ ਜਾ ਕੇ ਜਿਹੜੀਆਂ ਆ ਕਿਉਰ ਕਰ ਦਿੰਦੀਆਂ ਉਸ ਚੀਜ਼ ਨੂੰ, ਜਾ ਕੇ ਟਾਰਗੇਟ ਬਹੁਤ ਵਧੀਆ ਤਰੀਕੇ ਨਾਲ ਕਰਦੀਆਂ।
ਹੂੰ ਹੂੰ ਹੂੰ। ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਜਿੱਦਾਂ ਅਸੀਂ ਇੱਕ ਕਲਾਸੀਕਲ ਇਹਦੇ ਵਿੱਚ ਤੇਲ ਤਿਆਰ ਕਰਦੇ ਆ ਭਾਜੀ ਨੱਕ ਦੇ ਵਿੱਚ ਪਾਉਣ ਵਾਲਾ, ਉਹਦਾ ਨਾਂ ਹੀ ਭਾਜੀ ਨਾਸਾ ਅਰਸ਼ੋ ਹਰ ਤੇਲ ਆ।
ਅੱਛਾ ਜੀ। ਅੱਛਾ ਜੀ।
ਉਹ ਨੱਕ ਦੇ ਵਿੱਚ ਜਦੋਂ ਪਾਉਂਦੇ ਆ ਨਾ, ਤਾਂ ਉਹ ਉਹਦੇ ਵਿੱਚ 5-7 ਹੋਰ ਚੀਜ਼ਾਂ ਪੈਂਦੀਆਂ।
ਜੀ। ਅੱਛਾ ਜੀ।
ਉਹਦੇ ਵਿੱਚ ਇਹਦੇ ਬੀ ਪੈਂਦੇ ਭਾਜੀ, ਬੀ ਇਹ ਰਗੜ ਕੇ ਚਟਣੀ ਬਣਾ ਕੇ ਤੇ ਉਹ ਤੇਲ ਜਦੋਂ ਤਿਲਾਂ ਦਾ ਸਿੱਧ ਕਰੀਦਾ ਤੇ ਇਹਨੂੰ ਵਿੱਚ ਐਡ ਕਰ ਦਿੰਦਾ।
ਅੱਛਾ ਜੀ। ਠੀਕ ਹੈ ਜੀ। ਠੀਕ ਆ। ਅੱਛਾ, ਇਹ ਤੁਸੀਂ ਤਿਆਰ ਕਰਦੇ ਆ ਆਪ?
ਹਾਂਜੀ, ਮੈਂ ਕਰਦਾ ਤਿਆਰ ਉਹ।
ਅੱਛਾ ਜੀ।
ਤੇ ਉਹਨਾਂ ਫਿਰ ਕੀ ਹੁੰਦਾ, ਜਿਹੜੇ ਨੱਕ ਦੇ ਵਿੱਚ ਮੱਸੇ ਹੁੰਦੇ ਨਾ ਭਾਜੀ, ਜਿਹਨਾਂ ਛਿੱਕਾਂ ਆ ਜਾਂਦੀਆਂ, ਨੇਜ਼ਲ ਪੋਲਿਪਸ ਜਿਹਨੂੰ ਕਹਿੰਦੇ ਇੰਗਲਿਸ਼ 'ਚ, ਤੇ ਉਹ ਭਾਜੀ ਨੱਕ ਦਾ ਮਾਸ ਵੱਧ ਜਾਂਦਾ ਜਿਹੜਾ, ਉਹ ਫਿਰ ਜਿਹੜੀ ਸੋਜ ਹੁੰਦੀ ਆ, ਇਨਫਲੇਮੇਸ਼ਨ ਹੁੰਦੀ ਆ, ਉਹ ਸਾਈਨਸ ਏਰੀਆ ਨੂੰ ਕਿਉਰ ਕਰ ਦਿੰਦਾ ਭਾਜੀ ਇਹ।
ਹੂੰ। ਹਾਂਜੀ ਹਾਂਜੀ। ਠੀਕ ਆ। ਹਾਂਜੀ ਹਾਂਜੀ। ਅੱਛਾ ਜੀ। ਠੀਕ ਆ। ਠੀਕ ਆ।
ਤੇ ਕਾਫੀ ਪੇਸ਼ੈਂਟ ਜਿੱਦਾਂ ਸੀਗੇ, ਇੱਕ ਤਾਂ ਪੇਸ਼ੈਂਟ ਜਿਹੜੇ ਸੀਗੇ ਉਹ ਬਿਲਕੁਲ ਹੀ ਠੀਕ ਹੋ ਗਏ, ਉਹਨਾਂ ਦੀ ਏਜ ਬਹੁਤ ਘੱਟ ਸੀਗੀ ਤੇ ਉਹਨਾਂ ਨੇ ਛੇਤੀ ਮੰਨ ਲਓ ਕਿ ਕੀਤਾ, ਕਿਉਂਕਿ ਉਹ ਐਂਟੀਬਾਇਓਟਿਕ ਲੈ ਲੈ ਕੇ ਥੱਕ ਚੁੱਕੇ ਸੀ।
ਹੂੰ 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 ਹੂੰ। ਹੂੰ ਹੂੰ ਹੂੰ। ਠੀਕ ਆ, ਠੀਕ ਆ, ਠੀਕ ਆ।
1.5 ਸਾਲ ਤੋਂ ਤੇ ਡਾਕਟਰਸ ਨੇ ਆਪਰੇਸ਼ਨ ਦੱਸਤਾ ਸੀ। ਮਤਲਬ ਮੇਰੇ ਕਹਿਣ ਦਾ ਭਾਵ ਆ, ਮੈਂ ਮੈਂਸ਼ਨ ਤਾਂ ਕਰ ਰਿਹਾ ਨਾਲ ਕਿ ਇਹ ਐਵੇਂ ਨਹੀਂ ਹੈਗੀਆਂ ਚੀਜ਼ਾਂ, ਇਹ ਬਹੁਤ ਇਫੈਕਟਿਵ ਆ।
ਹੂੰ ਹੂੰ ਹੂੰ। ਹੂੰ ਹੂੰ। ਹਾਂਜੀ ਹਾਂਜੀ। ਹੂੰ।
ਔਰ ਜਿਹਦੇ ਜਿਹਦੇ ਹੱਥ ਤੇ ਇਹ ਚੜੀਆਂ ਆ ਨਾ ਭਾਜੀ, ਜਿਸ ਵੈਦ ਦੇ, ਉਹ ਤਾਂ ਮਤਲਬ ਕਿ ਜਦੋਂ ਵੀ ਇਹਨਾਂ ਨੂੰ ਤੋੜਦਾ ਜਾਂ ਇਹਨਾਂ ਨੂੰ ਇਕੱਠਾ ਕਰਨਾ ਹੁੰਦਾ ਤਾਂ ਪਹਿਲਾਂ ਪ੍ਰਣਾਮ ਹੀ ਕਰਦਾ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹੂੰ।
ਜਿੱਦਾਂ ਅਸੀਂ ਵੱਡੇ ਜਾ ਕੇ ਬੰਦੇ ਨੂੰ ਪ੍ਰਣਾਮ ਕਰੀਦਾ ਨਾ, ਕੋਈ ਉਹ ਕਈ ਲੋਕ ਸਮਝਣ ਲੱਗ ਪੈਂਦੇ ਖਰੇ ਉਹ ਪੂਜਾ ਕਰਦੇ, ਪੂਜਾ ਨਹੀਂ ਭਾਜੀ, ਪ੍ਰਣਾਮ।
ਬਿਲਕੁਲ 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 ਬਿਲਕੁਲ। ਹੂੰ ਹੂੰ। ਹੂੰ ਹੂੰ। ਨਹੀਂ ਨਹੀਂ, ਬਹੁਤ ਵਧੀਆ ਭਾਜੀ। ਮੈਂ ਆਪਣੇ ਸਾਰੇ ਹੀ ਵਿਊਅਰਸ ਨੂੰ ਦੱਸਣਾ ਚਾਹੁੰਦਾ ਆ ਕਿ ਅਸੀਂ ਇੱਕ ਇਨੀਸ਼ੀਏਟਿਵ ਲਿਆ ਆ ਕਿ ਹਰ ਇੱਕ ਜਿੱਦਾਂ ਜੜੀ ਬੂਟੀ ਬਾਰੇ ਤੁਹਾਨੂੰ ਵਿਸਥਾਰ ਦੇ ਨਾਲ ਦੱਸਾਂਗੇ। ਕਾਫੀ ਸਮਾਂ ਪਹਿਲਾਂ ਤੋਂ ਅਸੀਂ ਲੱਗੇ ਹੋਏ ਆ ਜੜੀ ਬੂਟੀਆਂ ਦੇ ਬਾਰੇ ਨੌਲੇਜ ਦੇਣ। ਭਾਜੀ ਹੁਣਾਂ ਨੇ ਵੀ ਕਾਫੀ ਮਤਲਬ ਕਿ ਵੀ ਹੁੰਮ ਹੁਮਾ ਕੇ ਮੈਨੂੰ ਇਸ ਚੀਜ਼ ਨੂੰ, ਜਿੱਦਾਂ ਮੇਰੇ ਇਨੀਸ਼ੀਏਟਿਵ ਨੂੰ ਹੁੰਗਾਰਾ ਦਿੱਤਾ ਪਹਿਲਾਂ, ਤੇ ਬਹੁਤ ਚੰਗਾ ਲੱਗਾ। ਅਸੀਂ ਕਾਫੀ ਸਾਰੀਆਂ ਪਹਿਲਾਂ ਵੀਡੀਓਜ਼ ਬਣਾਈਆਂ ਆ ਜਿਹਦੇ ਵਿੱਚ ਅਸੀਂ ਟੱਚ ਜ਼ਰੂਰ ਕੀਤਾ, ਹਰ ਇੱਕ ਜੜੀ ਬੂਟੀ ਦੇ ਬਾਰੇ ਦੱਸਿਆ ਆ।
ਜੀ ਜੀ ਜੀ।
ਪਰ ਜਿੱਦਾਂ ਮੈਂ ਭਾਜੀ ਨਾਲ ਸਲਾਹ ਕਰ ਰਿਹਾ ਸੀਗਾ ਕਿ ਭਾਜੀ ਅਸੀਂ ਹੁਣ ਦੱਸਣਾ ਚਾਹੁੰਦੇ ਆ ਕਿ ਵੀ ਇੱਕ ਇਦਾਂ ਦਾ ਰੈਫਰੈਂਸ ਵੀਡੀਓ ਬਣਾ ਦਿੱਤੀ ਜਾਵੇ ਜਿਹਦੇ ਵਿੱਚ ਸਾਰੀ ਇਨਫੋਰਮੇਸ਼ਨ ਲਗਭਗ ਹੋਵੇ ਇੱਕ ਜੜੀ ਬੂਟੀ ਬਾਰੇ।
ਹੂੰ। ਹਾਂ, ਮਤਲਬ ਕਿ ਬੇਸਿਕ ਉਹਨੂੰ ਪਤਾ ਲੱਗ ਜਾਏ ਕਿ ਇਹ ਜਿਹੜਾ ਵਾਤ ਤੇ ਕਫ ਤੇ ਕੰਮ ਕਰਦਾ, ਇਹ ਕਿਹਨੂੰ ਲੈਣਾ ਚਾਹੀਦਾ, ਕਿਹਨੂੰ ਦੇਖ ਰੇਖ 'ਚ ਲੈਣਾ ਚਾਹੀਦਾ, ਕਿਹਨੂੰ ਇਹ ਨਹੀਂ ਲੈਣਾ ਚਾਹੀਦਾ, ਇਹ ਕਿੱਦਾਂ ਜਾ ਕੇ ਕੰਮ ਕਰਦਾ ਤੇ ਇਹਨੂੰ ਕਿੱਦਾਂ ਬਚਾਉਣਾ।
ਜੀ। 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 ਹੂੰ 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 ਹੂੰ। ਹੂੰ ਹੂੰ ਹੂੰ। ਬਿਲਕੁਲ।
ਸੋ ਸਾਡਾ ਇਹੀ, ਤੁਹਾਡਾ ਵੀ ਇਹੀ ਮੋਟਿਵ ਆ।
ਬਿਲਕੁਲ ਜੀ, ਬਿਲਕੁਲ।
ਮੈਨੂੰ ਬਹੁਤ ਜ਼ਿਆਦਾ ਭਾਜੀ ਵਧੀਆ ਲੱਗੀ ਇਹ ਚੀਜ਼ ਕਿ ਚਲੋ ਅਸੀਂ ਕੁਛ ਨਾ ਕੁਛ ਤਾਂ ਐਸੀ ਡਾਕੂਮੈਂਟਰੀ ਬਣਾਈਏ ਕਿ ਕੱਲੀ ਕੱਲੀ ਜਿਹੜੀਆਂ ਅਸੀਂ ਖੇਤਾਂ ਦੇ ਵਿੱਚ ਵੱਟਾਂ 'ਚ ਲੋਕਾਂ ਨੇ ਦੇਖੀਆਂ ਇਹ ਚੀਜ਼ਾਂ, ਘੱਟੋ ਘੱਟ ਉਹਨਾਂ ਨੂੰ ਪਤਾ ਤਾਂ ਲੱਗੇ, ਉਹ ਇਸ ਚੀਜ਼ ਦੀ ਰਿਸਪੈਕਟ ਤਾਂ ਕਰਨ, ਸੋ ਇਹਨੂੰ ਬਚਾਉਣ।
ਨਹੀਂ ਚਲੋ ਭਾਜੀ। ਹੂੰ। ਜੀ ਜੀ ਜੀ। ਹਾਂਜੀ ਹਾਂਜੀ। ਜੀ ਜੀ ਜੀ, ਬਿਲਕੁਲ ਬਿਲਕੁਲ। ਹੂੰ ਹੂੰ ਹੂੰ। ਮੈਂ ਇਸ ਦੇ ਬਾਰੇ ਭਾਜੀ ਪੜ੍ਹ ਕੇ ਬਹੁਤ ਹੈਰਾਨ ਹੋਇਆ ਤੇ ਮੈਂ ਆਪਣੇ ਵਿਊਅਰਸ ਨੂੰ ਵੀ ਦੱਸਣਾ ਚਾਹੁੰਦਾ ਬਰੀਫਲੀ ਕੁਝ ਕੁ ਪੁਆਇੰਟਸ ਇਹਦੇ ਬਾਰੇ ਕਿ ਭਾਜੀ ਹੁਣ ਵੀ ਤੁਹਾਨੂੰ ਐਡ ਔਨ ਕਰਨਗੇ ਇਹਦੇ ਵਿੱਚ, ਕਿਉਂਕਿ ਵੈਦ ਸਾਹਿਬ ਹੁਣੀ ਚੰਗੀ ਤਰ੍ਹਾਂ ਜਾਣਦੇ ਆ, ਉਹ ਯੂਜ਼ ਵੀ ਕਰਦੇ ਆ।
ਹੂੰ। ਜੀ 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 ਜੀ।
ਮੈਂ ਤਾਂ ਜਸਟ ਥੋੜ੍ਹਾ ਬਹੁਤ ਸਟੱਡੀ ਕਰਦਾ ਵੈਸੇ ਆਪਣੇ ਇੱਕ ਇੰਟਰਸਟ ਲਈ।
ਕਿਉਂਕਿ
ਬਹੁਤ ਭਾਜੀ, ਬਹੁਤ ਵਧੀਆ ਗੁਣ ਆ ਇਹ, ਸਾਰਿਆਂ 'ਚ ਹੋਣਾ ਚਾਹੀਦਾ।
ਹਾਂਜੀ ਹਾਂਜੀ, ਵੱਖ-ਵੱਖ ਲੈਂਗੁਏਜਸ ਦੇ ਵਿੱਚ ਇਹਦਾ ਵੱਖ-ਵੱਖ ਨਾਮਾਂ ਨਾਲ ਇਹਨੂੰ ਜਾਣਿਆ ਜਾਂਦਾ ਆ।
ਹੂੰ। ਜੀ।
ਤੇ ਜੋ ਮੈਂ ਸਟੱਡੀ ਕੀਤਾ ਉਹਦੇ ਵਿੱਚ ਹੈ ਵੀ ਸਕਿਨ ਡਿਜ਼ੀਜ਼ਸ, ਠੀਕ ਹੈ ਜੀ, ਉਹਦੇ ਲਈ ਕੰਮ ਆਉਂਦਾ ਆ।
ਹੂੰ।
ਉਸ ਤੋਂ ਬਾਅਦ ਸਕਿਨ ਡਿਜ਼ੀਜ਼ਸ ਤੋਂ ਇਲਾਵਾ ਜੇ ਸਾਡੇ ਕੋਈ ਕਿਡਨੀ ਦੇ ਵਿੱਚ ਸਟੋਨ ਆ, ਉਹਨਾਂ ਲਈ ਵਰਤਿਆ ਜਾਂਦਾ ਆ।
ਜੀ।
ਤੇ ਹੋਰ ਵੀ ਕੁਛ ਕੁ ਜਿੱਦਾਂ ਪ੍ਰੋਬਲਮਸ ਹੈਗੀਆਂ, ਕਿਸੇ ਨੂੰ ਹਾਈਡਰੋਫੋਬੀਆ ਹੁੰਦਾ ਆ, ਉਹਦੇ ਵਿੱਚ ਵੀ ਇਹਨੂੰ ਵਰਤਿਆ ਜਾਂਦਾ ਆ।
ਜੀ ਜੀ ਜੀ।
ਤੇ ਹੋਰ ਸਭ ਤੋਂ ਇੰਪੋਰਟੈਂਟ ਗੱਲ ਜਿਹੜੀ ਕਿ ਮੈਨੂੰ ਜਾਣਨ ਨੂੰ ਮਿਲੀ ਕਿ ਜੇ ਸੱਪ ਦਾ ਕੱਟਿਆ ਹੋਵੇ, ਬਿੱਛੂ ਦਾ ਕੱਟਿਆ ਹੋਵੇ, ਡੰਗ ਮਾਰਿਆ ਹੋਵੇ, ਉਹਦੇ ਵਿੱਚ ਵੀ ਇਹਨੂੰ ਬਹੁਤ ਹੀ ਇਹ ਬੈਨੀਫੀਸ਼ੀਅਲ ਆ।
ਹੂੰ ਹੂੰ। ਹੂੰ। ਜੀ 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 ਜੀ। ਹਾਂਜੀ ਹਾਂਜੀ ਹਾਂਜੀ।
ਤੇ ਇੱਕ ਬਹੁਤ ਹੀ ਇੰਟਰਸਟਿੰਗ ਚੀਜ਼ ਆ ਭਾਜੀ, ਤੁਹਾਡੇ ਕੋਲ ਪੁੱਛਣਾ ਚਾਹਾਂਗਾ ਮੈਂ, ਕਿਉਂਕਿ ਮੈਂ ਸਾਰੀਆਂ ਇਹ ਚੀਜ਼ਾਂ ਤੁਹਾਨੂੰ ਡਿਸਪਲੇ ਵੀ ਕਰ ਰਿਹਾ ਨੀਚੇ ਕਿ ਵੀ ਜੋ ਜੋ ਇਹਦੇ ਮੈਡੀਸਿਨਲ ਵੈਲਿਊ ਆ, ਉਹ ਵੀ ਜ਼ਰੂਰ ਪੜ੍ਹਿਓ, ਤੇ ਭਾਜੀ ਹੁਣ ਵੀ ਦੱਸਣਗੇ ਤੇ ਮੈਂ ਵੀ ਦੱਸ ਰਿਹਾ ਆ।
ਹਾਂਜੀ। ਹੂੰ।
ਇੱਕ ਭਾਜੀ ਇਹਦੇ ਜਿਹੜੇ ਬੀਜ ਆ, ਉਹਨੂੰ ਕਹਿੰਦੇ ਖਾਣ, ਜੇ ਕੋਈ ਬੀਜ ਖਾਂਦਾ ਇੱਕ ਚਮਚਾ ਵੀ ਤਾਂ 3-4 ਦਿਨ ਭੁੱਖ ਨਹੀਂ ਲੱਗਦੀ।
ਹਾਂਜੀ। ਹੂੰ। ਹਾਂਜੀ।
ਇਹਦੇ ਬਾਰੇ ਦੱਸੋ, ਇਹਦੇ ਬੀਜਾਂ ਦਾ ਗੁਣ ਦੱਸੋ।
ਭਾਜੀ ਜੇ ਇਹ ਭਾਜੀ ਭਾਰੀ ਹੁੰਦੇ ਪਚਣ ਦੇ ਵਿੱਚ, ਤੇ ਅਗਨੀ ਨੂੰ ਥੋੜਾ ਜਿਹਾ ਇਹ ਜਿਹੜਾ ਬੰਦੇ ਨੇ ਜਿਹਨੂੰ ਭਸਮ ਰੋਗ ਹੋ ਜਾਂਦਾ, ਜਿੱਦਾਂ ਮਤਲਬ 18 18 ਰੋਟੀਆਂ ਖਾਣ ਲੱਗ ਪੈਂਦਾ ਬੰਦਾ, ਦੋ ਤੋਂ ਤੁਰਦਾ 4 5 6 ਵੱਧਦਾ ਜਾਂਦਾ, ਫਿਰ ਉਹਦੀ ਉਹ 18 ਰੋਟੀਆਂ ਖਾ ਕੇ ਜਾਂ 15 ਰੋਟੀਆਂ ਖਾ ਕੇ ਵੀ ਭੁੱਖ ਨਹੀਂ ਖਤਮ ਹੁੰਦੀ, ਉਹਨੂੰ ਲੱਗਦਾ ਵੀ ਹੋਰ ਮੈਂ ਘੰਟੇ ਕੁ ਬਾਅਦ ਹੋਰ ਕੁਝ ਖਾ ਲਵਾਂ।
ਅੱਛਾ ਜੀ। ਹਾਂਜੀ। ਅੱਛਾ ਜੀ। ਠੀਕ ਆ, ਹਾਂਜੀ। ਹਾਂਜੀ ਹਾਂਜੀ। ਹਾਂਜੀ।
ਫਿਰ ਉਹਨਾਂ ਨੂੰ ਇਹ ਚੀਜ਼ ਦਿੱਤੀ ਜਾਂਦੀ ਭਾਜੀ।
ਅੱਛਾ, ਇਹ ਮਤਲਬ
ਹਾਂ, ਇਹਦੀ ਖੀਰ ਬਣਾ ਕੇ ਦਿੱਤੀ ਜਾਂਦੀ ਆ ਇਹਨੂੰ। ਉੱਦਾਂ ਵੀ ਕਈ ਲੋਕ ਇੱਦਾਂ ਵੀ ਲੈ ਲੈਂਦੇ ਆ, ਦੁੱਧ ਦੇ ਵਿੱਚ ਇਹਦੀ ਖੀਰ ਬਣਾ ਕੇ ਨਾ ਬੀਜਾਂ ਦੀ, ਤੇ ਉਹ ਦਿੱਤੀ ਜਾਂਦੀ ਆ, ਫਿਰ ਉਹਨਾਂ ਭਾਜੀ ਸ਼ਾਂਤ ਹੋ ਜਾਂਦਾ ਉਹ ਬੰਦਾ।
ਅੱਛਾ ਜੀ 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 ਬਿਲਕੁਲ। ਹਾਂਜੀ। ਜਿੱਦਾਂ ਇੱਕ ਚਮਚਾ ਖਾ ਲਿਆ, 3-4 ਦਿਨ ਭੁੱਖ ਨਹੀਂ ਲੱਗਦੀ, ਉਹਦੇ ਨਾਲ ਐਨਰਜੀ ਵੀ ਕਹਿੰਦੇ ਨਹੀਂ ਘਟਦੀ, ਜੋ ਬਾਬਾ ਜੀ ਨੇ ਦੱਸਿਆ ਸੀ ਮੈਨੂੰ ਉਧਰ ਵੀ, ਬਾਬਾ ਜੀ ਵੀ ਦੱਸਦੇ ਸੀ।
ਹਾਂ, ਹੋ ਜਾਂਦਾ ਹੈ, ਪਰ ਮੈਂ ਉੱਦਾਂ ਮੈਂ ਸੁਣਿਆ ਹੋਰ ਵੀ ਪੁਰਾਣੇ ਵੈਦਾਂ ਤੋਂ ਵੀ ਮੈਂ ਸੁਣਿਆ ਅਸਲ 'ਚ, ਤੇ ਪਰ ਮੈਂ ਅਜੇ ਤੱਕ ਕਿਸੇ ਤੇ ਐਕਸਪੈਰੀਮੈਂਟ ਨਹੀਂ ਕੀਤਾ, ਪਰ ਉੱਦਾਂ ਸੁਣਿਆ ਜੇ ਤਾਂ ਉਹਨਾਂ ਨੇ ਤਾਂ ਕੀਤਾ ਹੀ ਹੈ ਚਲੋ, ਤਾਂ ਉਹਨਾਂ ਨੇ ਤਾਂ ਝੂਠ ਨਹੀਂ ਦੱਸਿਆ ਜਾਂ ਸਾਨੂੰ ਜਿਨ੍ਹਾਂ ਦੇ ਗੁਰੂਆਂ ਨੇ ਦੱਸਿਆ।
ਹਾਂਜੀ ਹਾਂਜੀ ਹਾਂਜੀ। ਠੀਕ ਆ। ਠੀਕ ਆ। ਠੀਕ ਆ। ਠੀਕ ਆ ਜੀ, ਹਾਂਜੀ ਹਾਂਜੀ।
ਸੋ ਜਦੋਂ ਆਪ ਕਰ ਲਾਂਗੇ ਫਿਰ ਦੱਸ ਦਾਂਗੇ ਵੀ ਕਮਜ਼ੋਰੀ ਹੋਈ ਜਾਂ ਨਹੀਂ, ਹਨਾ।
ਹਾਂਜੀ। ਰਾਈਟ ਰਾਈਟ।
ਆਹ ਦੇਖੋ ਕਿੱਦਾਂ ਇੱਥੇ ਲੱਗ ਗਿਆ ਭਾਜੀ, ਤੋੜਨ ਲੱਗਾ ਸੀ ਨਾ।
ਹਾਂ, ਆਹ ਦੇਖੋ, ਆਹ ਦੇਖੋ, ਹਾਂ।
ਸੋ
ਇਹ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੱਕ ਟਰਾਂਸਪੋਰਟ ਹੋ ਕਿੱਦਾਂ ਜਾਂਦੇ ਆ?
ਇਦਾਂ ਹੀ ਹੁੰਦੇ ਭਾਜੀ।
ਐਦਾਂ ਹੁੰਦੇ ਟਰਾਂਸਫਰ, ਟਰਾਂਸਪੋਰਟ ਐਦਾਂ ਹੁੰਦੇ ਆ।
ਹਾਂ, ਜਿਹੜੇ ਕੁੱਤੇ ਹੁੰਦੇ ਆ, ਬਿੱਲੀਆਂ ਹੁੰਦੀਆਂ, ਉਹਨਾਂ ਦੇ ਵਾਲਾਂ 'ਚ ਫਸ ਜਾਂਦੇ।
ਹਾਂਜੀ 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 ਹਾਂਜੀ। ਹਾਂ, ਬਸ ਬਸ ਇਹੀ।
ਸੋ ਜਾਂ ਪਸ਼ੂ ਜਿਹੜੇ ਚਰਦੇ, ਗਾਵਾਂ ਮੱਝਾਂ ਜਾਂ ਜਿਹੜੀਆਂ ਬੱਕਰੀਆਂ ਖਾਸ ਕਰਕੇ।
ਰਾਈਟ ਰਾਈਟ ਰਾਈਟ। ਹਾਂ, ਇਹੀ ਮੈਂ ਦੱਸਣਾ ਚਾਹੁੰਦਾ ਸੀ, ਤੁਹਾਡੀ ਗੱਲ ਬਿਲਕੁਲ ਸਹੀ ਜੀ।
ਹਾਂਜੀ ਹਾਂਜੀ।
ਇਹਨੂੰ ਪੰਜਾਬੀ ਦੇ ਵਿੱਚ ਇਹਨੂੰ ਭਾਜੀ ਕੁਤਰੀ ਵੀ ਕਹਿੰਦੇ ਆ, ਮੈਂ ਜੋ ਪੜ੍ਹਿਆ ਕੁਤਰੀ।
ਕੁਤਰੀ, ਅੱਛਾ, ਠੀਕ ਆ।
ਤੇ ਬਹੁਤ ਸਾਰੇ, ਚਲੋ ਮੈਂ ਦੱਸਿਆ ਆਪਣੇ ਜਿੱਦਾਂ ਵਿਊਅਰਸ ਨੂੰ ਦਿਖਾ ਵੀ ਰਿਹਾ ਨੀਚੇ ਕਿ ਵੱਖ-ਵੱਖ ਜਿਹੜੇ ਏਰੀਆਜ਼ ਆ ਉਹਦੇ ਹਿਸਾਬ ਨਾਲ ਇਹਦਾ ਨਾਮ ਆ।
ਹੂੰ ਹੂੰ ਹੂੰ।
ਠੀਕ ਹੈ ਜੀ। ਤੇ ਉਹ ਵੀ ਮਤਲਬ ਕਿ ਇੱਕ ਬਹੁਤ ਹੀ ਵੱਡੀ ਚੀਜ਼ ਆ ਇਹਦਾ। ਹੋਰ ਇਹਦਾ ਜਿਹੜਾ ਬੋਟੈਨੀਕਲ ਨੇਮ ਆ, ਉਹ ਵੀ ਇਹਦੇ ਵਿੱਚ ਮੈਂ ਦਿਖਾ ਰਿਹਾ, ਜੋ ਬੋਟੈਨੀਕਲ ਨੇਮ ਹੈਗਾ।
ਜੀ ਜੀ ਜੀ।
ਕੈਮੀਕਲ ਕਨਸਟੀਚੁਐਂਟਸ ਭਾਜੀ ਇਹਦੇ ਵਿੱਚ ਫੈਟੀ ਐਸਿਡਸ, ਅਮੀਨੋ ਐਸਿਡਸ ਹੁੰਦੇ ਆ, ਮੈਂ ਠੀਕ ਹੈ ਜੀ।
ਹੂੰ। ਹਾਂਜੀ ਹਾਂਜੀ ਹਾਂਜੀ।
ਹੋਰ ਵੀ ਬਹੁਤ ਕੁਛ ਆ, ਉਹ ਵੀ ਮੈਂ ਆਪਣੇ ਵਿਊਅਰਸ ਨੂੰ ਨੀਚੇ ਦਿਖਾ ਰਿਹਾ, ਜਰੂਰ ਦੇਖੋ ਇਹਦੇ ਵਿੱਚ। ਤੇ ਹੋਰ ਭਾਜੀ ਇਹਦੇ ਬਾਰੇ ਕੁਛ ਫੈਕਟਸ ਕੁਛ ਜਿਹੜੇ ਤੁਹਾਡੀ ਪ੍ਰੈਕਟਿਸ ਦੇ ਵਿੱਚ ਆਉਂਦੇ ਆ ਜਾਂ ਜੋ ਤੁਸੀਂ ਸਟੱਡੀ ਕੀਤੇ ਆ ਆਪਣੀ ਪੜ੍ਹਾਈ ਦੇ ਦੌਰਾਨ।
ਹੋਰ ਭਾਜੀ ਇਹਦਾ ENT ਤੇ ਬਹੁਤ ਕੰਮ ਹੁੰਦਾ ਇਹਦਾ।
ਅੱਛਾ ਜੀ, ਅੱਛਾ।
ਤੇ ਕੰਨਾਂ ਦੇ ਵਿੱਚ ਜਿੱਦਾਂ ਪਰਦਾ ਫਟ ਜਾਂਦਾ ਕਈਆਂ ਦੇ ਜਾਂ ਪਸ ਵਗੀ ਜਾਂਦੀ ਆ, ਉਹਦੇ ਲਈ ਇਹਨੂੰ ਜਿਹੜਾ ਆ ਤਿਲਾਂ ਦੇ ਤੇਲ ਦੇ ਵਿੱਚ ਪਾ ਦਿੰਦੇ ਆ, ਸਿੱਧ ਕਰਦੇ ਆ, ਵਿੱਚ ਨਿੰਮ ਦੇ ਪੱਤੇ ਪਾ ਦੇਣੇ।
ਠੀਕ ਹੈ ਜੀ। ਠੀਕ ਹੈ ਜੀ। ਹੂੰ। ਅੱਛਾ ਜੀ। ਅੱਛਾ ਜੀ। ਅੱਛਾ ਜੀ।
ਉਹ ਜਿਹੜੇ ਤੇਲ ਬਣ ਗਿਆ, ਉਹਦੇ ਫਿਰ ਡਰੋਪਸ ਪਾਉਣ ਦੇ ਨਾਲ ਜਿਹੜਾ ਆ ਇਹ ਕੰਨਾਂ ਦੀ ਪਸ ਜਿਹੜੀ ਵਗਦੀ ਜਾਂ ਕੰਨ ਦੇ ਵਿੱਚ ਦਰਦ ਹੁੰਦਾ, ਉਸ ਚੀਜ਼ ਨੂੰ ਠੀਕ ਕਰ ਦਿੰਦਾ ਭਾਜੀ ਇਹ।
ਹਾਂਜੀ। ਹੂੰ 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 ਹੂੰ। ਠੀਕ ਹੈ ਜੀ, ਠੀਕ ਹੈ, ਠੀਕ ਹੈ।
ਹਾਂ, ਤੇ ਲੋਕ ਆਯੁਰਵੇਦ ਦੇ ਵਿੱਚ ਜਿੱਦਾਂ ਲੋਕ ਆਮ ਇਹਨੂੰ ਯੂਜ਼ ਕਰਦੇ ਆ, ਇਹਨੂੰ ਲੂਹ ਲੈਂਦੇ ਆ ਤਵੇ ਤੁਵੇ ਤੇ, ਉਹ ਨਾ ਪ੍ਰਕਿਰਿਆ ਜਿਹੜੀ ਉਹ ਕਰਦੇ ਆ, ਉਹ ਥੋੜ੍ਹੀ ਜਿਹੀ ਸਟਾਰਟਿੰਗ ਵਾਲੀ ਹੈਗੀ ਆ, ਬਣਾਉਂਦੇ ਉਹ ਕਸ਼ਾਰ ਆ ਇਹਦੀ, ਪਰ ਉਹਨਾਂ ਨੂੰ ਅੱਗੇ ਨਹੀਂ ਪਤਾ, ਉਹਨਾਂ ਨੇ ਜਿੰਨਾ ਕੁ ਕਿਤੇ ਸੁਣਿਆ ਜਾਂ ਦੇਖਿਆ ਨਾ, ਉਹ ਪ੍ਰਚਲਿਤ ਹੋ ਗਿਆ ਭਾਜੀ।
ਹਾਂਜੀ। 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 ਅੱਛਾ ਜੀ। ਅੱਛਾ ਜੀ। ਉਹ ਕਿੱਦਾਂ ਕਰਦੇ ਫਿਰ ਮਾੜਾ ਉੱਦਾਂ ਦੱਸਿਓ ਮੰਨ ਲਓ।
ਉਹ ਭਾਜੀ ਲੂਹ ਲੈਂਦੇ ਇਹਨੂੰ, ਲੂਹ ਕੇ ਜਿਹੜੀ ਇਹਦੀ ਸੁਆਹ ਬਣ ਜਾਂਦੀ ਆ।
ਅੱਛਾ, ਲੂਹ ਲੈਂਦੇ ਇਹਨੂੰ? ਪੂਰੇ ਬੂਟੇ ਨੂੰ ਲੂਹ ਲੈਂਦੇ ਆ?
ਆਹ ਬੂਟੇ ਨੂੰ ਲੂਹ ਲੈਂਦੇ, ਕਈ ਪੱਤੇ ਲੂਹ ਲੈਂਦੇ ਆ।
ਅੱਛਾ। ਅੱਛਾ ਜੀ, ਅੱਛਾ।
ਉਹ ਫਿਰ ਜਿਹੜੀ ਸੁਆਹ ਬਣ ਜਾਂਦੀ ਉਹਨੂੰ ਪੀਸ ਕੇ ਨਾ, ਉਹਨੂੰ ਚੁਟਕੀ ਜਿੱਦਾਂ ਜਾਂ ਦੋ ਚੁਟਕੀਆਂ ਜਿਹੜੀਆਂ ਸ਼ਹਿਦ ਦੇ ਵਿੱਚ ਮਿਕਸ ਕਰਕੇ ਖੰਘ ਖੁੰਘ ਵਾਲੇ ਨੂੰ ਦਿੰਦੇ ਆ ਭਾਜੀ, ਜਿਨ੍ਹਾਂ ਦੇ ਆਹ ਜਿਹੜੀ ਸਾਹ ਵਾਲੀ ਨਾਲੀ ਦੇ ਵਿੱਚ ਕਫ ਜੰਮ ਜਾਂਦਾ, ਇਹਨੂੰ ਫਿਰ ਪਿਘਲਾ ਕੇ ਥੱਲੇ ਲੈ ਜਾਂਦਾ ਉਹ।
ਅੱਛਾ ਜੀ। ਠੀਕ ਠੀਕ ਹੈ, ਠੀਕ ਹੈ, ਠੀਕ ਹੈ। ਅੱਛਾ। ਓਕੇ। ਅੱਛਾ, ਉਹ ਮਤਲਬ ਜਿੰਨਾ ਕੁ ਜਿਸ ਤਰੀਕੇ ਨਾਲ ਵਰਤਦੇ ਲੋਕੀ, ਉਹ ਇਫੈਕਟਿਵ ਹੁੰਦਾ ਉਹ?
ਹਾਂਜੀ, ਹੋ ਜਾਂਦਾ ਹੁੰਦਾ ਲੋਕਾਂ ਨੂੰ।
ਅੱਛਾ, ਹੋ ਜਾਂਦਾ। ਪਰ ਤੁਸੀਂ ਉਹਦੇ ਵਿੱਚ ਇੱਕ ਗੱਲ ਐਡ ਕਰਨਾ ਚਾਹੁੰਦੇ ਹੁਣ।
ਹਾਂ, ਮੈਂ ਉਹ ਇਹ ਗੱਲ ਕਰਨਾ ਸੀਗਾ ਵੀ ਉਹ ਸਟਾਰਟਿੰਗ ਵਾਲੀ ਕਸ਼ਾਰ ਬਣਾਉਣ ਦੀ ਵਿਧੀ ਆ ਨਾ ਜਿਹੜੀ, ਉਹਦਾ ਸਟਾਰਟਿੰਗ ਫੇਸ ਆ ਉਹ।
ਹਾਂਜੀ। ਅੱਛਾ ਜੀ, ਅੱਛਾ। ਠੀਕ ਆ।
ਇਹਦੀ ਜਿਹੜੀ ਪੰਚਾਂਗ ਆ ਨਾ, ਮਤਲਬ ਪੰਜੇ ਚੀਜ਼ਾਂ ਜੜ੍ਹ ਤੋਂ ਲੈ ਕੇ ਫਲ ਤੱਕ, ਫੁੱਲ ਤੱਕ ਸਾਰਾ ਪੱਟ ਲੈਣਾ ਭਾਜੀ, ਉਹਨੂੰ ਸੁਕਾ ਲੈਣਾ।
ਹਾਂਜੀ ਹਾਂਜੀ। ਹਾਂਜੀ। ਠੀਕ ਆ ਜੀ, ਠੀਕ ਆ।
ਸੁਕਾਉਣ ਤੋਂ ਬਾਅਦ ਉਹਨੂੰ ਅੱਗ ਲਾ ਦੇਣੀ ਭਾਜੀ।
ਅੱਛਾ ਜੀ।
ਅੱਗ ਲਾ ਕੇ ਤਾਂ ਉਹਦੀ ਜਿਹੜੀ ਸੁਆਹ ਬਣ ਜਾਂਦੀ ਆ ਕਿਸੇ ਸਾਫ਼ ਭਾਂਡੇ ਦੇ ਵਿੱਚ ਜਾਂ ਅਗਨੀ ਪੁੱਠ ਜਿੱਥੇ ਦਿੰਦੇ ਆ ਉੱਥੇ, ਉਹਨੂੰ ਕਲੈਕਟ ਕਰਕੇ ਭਾਜੀ ਫਿਰ ਅਗਲੇ ਦਿਨ ਜਦੋਂ ਠੰਡਾ ਹੋ ਗਿਆ ਉਹ, ਕੋਲਾ ਨਹੀਂ ਕੋਈ ਰਹਿਣਾ ਚਾਹੀਦਾ, ਪੂਰੀ ਸੁਆਹ ਬਣ ਜਾਏ, ਰਾਖ ਬਣ ਜਾਏ।
ਹਾਂਜੀ ਹਾਂਜੀ। ਠੀਕ ਆ, ਹਾਂਜੀ। ਹਾਂਜੀ। ਅੱਛਾ ਅੱਛਾ, ਠੀਕ ਆ।
ਫਿਰ ਉਹਦੇ ਵਿੱਚ ਉਹਨੂੰ ਵਜਨ ਕਰਕੇ ਉਹਦਾ 8 ਗੁਣਾ ਪਾਣੀ ਪਾ ਦੇਣਾ।
ਹੂੰ ਹੂੰ। ਅੱਛਾ ਜੀ।
ਜਿੱਦਾਂ ਕਿੱਲੋ ਰਾਖ ਹੋ ਗਈ ਤਾਂ 8 ਲੀਟਰ ਪਾਣੀ ਪਾ ਦੇਣਾ।
ਹੂੰ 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 ਹੂੰ
ਉਹਨੂੰ ਭਾਜੀ ਘੋਲ ਕੇ ਤਾਂ 2-3 ਦਿਨ ਲਈ ਰਹਿਣ ਦੇਣਾ।
ਹੂੰ ਹੂੰ ਹੂੰ।
ਫਿਰ ਉਹਨੂੰ ਪਾਣੀ ਨੂੰ ਨਿਤਾਰ ਲੈਣਾ।
ਅੱਛਾ। ਠੀਕ ਆ।
ਨਿਤਾਰ ਕੇ ਫਿਰ ਉਹ ਜਿਹੜਾ ਪਾਣੀ ਆ ਉਹਨੂੰ ਭਾਜੀ 7 ਵਾਰੀ, ਜਿਹੜਾ 4 ਵਾਰੀ ਤਹਿ ਲਾਈ ਆ ਕੱਪੜੇ ਦੀ, ਉਹਦੇ ਵਿੱਚ ਪੁਣ ਲੈਣਾ।
ਹੂੰ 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 ਹੂੰ।
ਫਿਰ ਪੁਣਨ ਤੋਂ ਬਾਅਦ ਭਾਜੀ ਉਹਨੂੰ ਅੱਗ 'ਤੇ ਚੜਾਉਣਾ।
ਅੱਛਾ ਜੀ।
ਫਿਰ ਅੱਗ 'ਤੇ ਚੜਾ ਕੇ ਜਿੱਦਾਂ ਖੋਆ ਮਾਰੀਦਾ, ਫਿਰ ਉਹ ਪਾਣੀ ਜਿਹੜਾ ਸਾਫ਼ ਆ ਉਹਨੂੰ ਖੋਆ ਮਾਰੀ ਜਾਣਾ, ਮਾਰੀ ਜਾਣਾ।
ਹੂੰ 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 ਹੂੰ।
ਫਿਰ ਉਹਦੇ ਵਿੱਚ ਚਿੱਟੇ ਰੰਗ ਦਾ ਪਾਊਡਰ ਐਂਡ 'ਚ ਰਹਿ ਜਾਂਦਾ ਭਾਜੀ ਗਾੜਾ, ਉਹਨੂੰ ਕਹਿੰਦੇ ਅਪਾ ਮਾਰਗ ਕਸ਼ਾਰ।
ਅੱਛਾ। ਓਹੋ, ਮੈਨੂੰ ਭਾਜੀ ਪਤਾ ਕੀ ਲੱਗਦਾ, ਇੰਨੀ ਹਿੰਮਤ ਕੌਣ ਕਰਦਾ ਹੈ?
ਹਾਂਜੀ, ਆਹੋ, ਫਿਰ ਤਾਂ ਹੀ ਉਹ ਸਟਾਰਟਿੰਗ ਵਾਲੀ ਕਰ ਲੈਂਦੇ ਆ ਬਸ ਹੁਣ।
ਬਸ ਬਸ ਬਸ।
ਉਹ ਫਿਰ ਜਿਹੜੀ ਅਪਾ ਮਾਰਗ ਕਸ਼ਾਰ ਆ ਵਾਈਟ ਕਲਰ ਦੀ ਜਾਂ ਬਦਾਮੀ ਕਲਰ ਦੀ ਹੁੰਦੀ ਆ।
ਹੂੰ। ਠੀਕ ਆ। ਹਾਂ।
ਉਹ ਫਿਰ ਜਿਹੜੀ ਆ ਭਾਜੀ ਇੱਕ ਚੁਟਕੀ, ਮਤਲਬ 1 ਗ੍ਰਾਮ ਦਾ ਜਿਹੜਾ 8ਵਾਂ ਹਿੱਸਾ, ਇੱਕ ਰੱਤੀ ਜਿਹਨੂੰ ਕਹਿੰਦੇ, 125 mg।
ਠੀਕ ਆ। ਠੀਕ ਆ। ਹੂੰ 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 ਹੂੰ
ਉਹ ਛੋਟੇ ਬੱਚੇ ਦੇ ਜੇ ਸੰਘ ਦੇ ਵਿੱਚ ਭਾਜੀ ਕਫ ਜੰਮ ਗਿਆ, ਉਹਨੂੰ ਸਾਹ ਨਹੀਂ ਆ ਰਿਹਾ ਜਾਂ ਖੰਘ ਦਾ ਤੇ ਨਿਕਲ ਨਹੀਂ ਰਿਹਾ ਦਾਣਾ ਜਾਂ ਨਿਕਲ ਹੀ ਬਾਰ-ਬਾਰ ਜਾ ਰਿਹਾ ਕਫ, ਉਹਨੂੰ ਫਿਰ ਸ਼ਹਿਦ ਦੇ ਵਿੱਚ ਉਹ ਚਟਾ ਦਿਓ ਭਾਜੀ ਛੋਟੇ ਬੱਚੇ ਨੂੰ।
ਹੂੰ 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 ਹੂੰ। ਅੱਛਾ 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 ਅੱਛਾ।
ਵੱਡੇ ਨੂੰ ਥੋੜ੍ਹੀ ਡੋਜ਼ ਵੱਧ ਜਾਣੀ ਆ। ਹਾਂ, 2 ਰੱਤੀਆਂ, 3 ਰੱਤੀਆਂ, 4 ਰੱਤੀਆਂ।
ਠੀਕ ਹੈ, ਠੀਕ ਹੈ, ਠੀਕ ਹੈ।
ਉਹ ਇੰਨੀ ਜ਼ਬਰਦਸਤ ਆ ਨਾ ਭਾਜੀ ਇਹ।
ਹੂੰ, ਦੇਖ ਲਓ।
ਹੋਰ ਕਿਹੜੀਆਂ ਖਾਸ ਖਾਸ ਜਿਹੜੀਆਂ ਪ੍ਰੋਬਲਮਸ ਹੁੰਦੀਆਂ ਆ, ਕੋਈ ਕ੍ਰਿਟੀਕਲ ਪ੍ਰੋਬਲਮਸ ਹੁੰਦੀਆਂ ਆ ਬੰਦੇ ਦੇ ਸਰੀਰ ਵਿੱਚ, ਕਿੱਥੇ ਮਤਲਬ ਹੋਰ ਇਫੈਕਟਿਵ ਹੁੰਦਾ ਆ ਪੁੱਠਕੰਡਾ?
ਇਹ ਭਾਜੀ ਦਰਦਾਂ ਨੂੰ ਵੀ ਘੱਟ ਕਰਦਾ, ਜਿੱਦਾਂ ਤੁਸੀਂ ਪਹਿਲਾਂ ਦੱਸਿਆ ਵੀ ਬਿੱਛੂ ਜਾਂ ਸੱਪ ਦੇ ਕੱਟੇ ਤੇ ਇਹਦੇ ਪੱਤਿਆਂ ਦੀ ਚਟਣੀ ਬਣਾ ਕੇ ਨਾ ਉੱਪਰ ਰੱਖ ਕੇ ਬੰਨ੍ਹ ਦਈਏ ਤਾਂ ਫਿਰ ਦਰਦ ਤੇ ਉਹਦੀ ਜ਼ਹਿਰ ਜਿਹੜੀ ਆ ਚੂਸ ਲੈਂਦਾ, ਜਾਂ ਧਮੋੜੀ ਲੜ ਜਾਂਦੀ ਆ, ਮੱਖੀ ਲੜ ਜਾਂਦੀ ਆ, ਉਹ 'ਤੇ ਵੀ।
ਹਾਂਜੀ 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 ਹਾਂਜੀ। ਅੱਛਾ ਜੀ। ਠੀਕ ਆ। ਹੂੰ ਹੂੰ। ਠੀਕ ਆ। ਠੀਕ ਆ। ਠੀਕ ਆ।
ਅਤੇ ਦੂਸਰਾ ਇਹਦਾ ਭਾਜੀ ਜਿਹੜਾ ਦੰਦਾਂ ਦਾ ਦਰਦ ਆ, ਦੰਦਾਂ ਦੇ ਦਰਦ ਨੂੰ ਘੱਟ ਕਰਨ ਲਈ ਇਹਦੇ ਪੱਤਿਆਂ ਦਾ ਰਸ 2 ਕੁ ਚਮਚੇ ਕੱਢ ਲੈਣਾ ਅਤੇ ਉਹ ਰੱਖ ਕੇ ਤਾਂ ਮੰਨ ਲਓ ਕਿ ਗਰਾਰੇ ਜਿਹਾ 2 ਕੁ ਮਿੰਟ ਕਰੋ, ਉਸ ਤੋਂ ਬਾਅਦ ਉਹਨੂੰ ਥੁੱਕ ਦਿਓ।
ਹਾਂਜੀ। ਅੱਛਾ ਜੀ। ਅੱਛਾ। ਵਾਹ।
ਅਤੇ ਦੂਸਰਾ ਇਹਦਾ ਸਿੰਪਲ ਕਿਸੇ ਦਾ ਕਿਸੇ ਦੇ ਪਾਇਰੀਆ ਟਾਈਪ ਹੋ ਗਿਆ ਜਾਂ ਬਦਬੂ ਆਉਂਦੀ ਮੂੰਹ ਦੇ ਵਿੱਚੋਂ, ਤਾਂ ਉਹਨੂੰ ਗਰਾਰੇ ਵੀ ਇਹਦੇ ਕਰਨੇ ਚਾਹੀਦੇ ਆ ਪਾਣੀ ਦੇ ਵਿੱਚ ਮਿਕਸ ਕਰਕੇ।
ਹਾਂਜੀ ਹਾਂਜੀ। ਅੱਛਾ ਅੱਛਾ।
ਅਤੇ ਦੂਸਰਾ ਇਹਨੂੰ ਪੱਟ ਕੇ ਜਦੋਂ ਘੁੰਮਦਾ ਸੈਰ ਸੂਰ ਕਰਦਾ ਸਵੇਰੇ, ਅਤੇ ਇਹਦੀ ਜੜ੍ਹ ਧੋ ਕੇ ਤਾਂ ਜੜ੍ਹ ਦੀ ਦਾਤਣ ਭਾਜੀ ਕਰ ਸਕਦਾ ਬੰਦਾ।
ਹੂੰ ਹੂੰ। ਹਾਂਜੀ। ਵਾਹ ਵੀ ਵਾਹ, ਆਹ ਦੇਖੋ ਕਿੰਨੀ ਵਧੀਆ ਚੀਜ਼ ਆ ਜਿਹੜੀ ਭਾਜੀ ਆ ਦਾਤਣ।
ਠੀਕ ਆ ਜੀ। ਹਾਂਜੀ
ਇਹਦੇ ਬਾਰੇ ਮੈਂ ਪੜ੍ਹਿਆ ਸੀ ਭਾਜੀ ਕਿ ਇਹਨੂੰ ਐਜ਼ ਅ ਟੁੱਥਬਰਸ਼, ਇਹਦੀ ਦਾਤਣ ਉਹੀ ਉਹਨੂੰ ਯੂਜ਼ ਕਰੋ, ਦੰਦਾਂ ਦਾ ਕੋਈ ਮਤਲਬ ਰੋਗ ਨਹੀਂ ਰਹਿੰਦਾ।
ਹਾਂਜੀ ਹਾਂਜੀ ਹਾਂਜੀ। ਯੂਜ਼ ਕਰ ਸਕਦੇ। ਬਹੁਤ ਜ਼ਬਰਦਸਤ ਹਾਂਜੀ ਚੀਜ਼ ਆ, ਬਦਬੂ ਖਤਮ ਕਰ ਦਿੰਦਾ।
ਹਾਂ। ਹੂੰ ਹੂੰ।
ਕਫ ਜੰਮਿਆ ਜਿਹੜਾ ਮਸੂੜਿਆਂ ਦੇ ਵਿੱਚ ਦਰਦ ਕਰਦਾ ਜਿਹੜਾ, ਉਹਨੂੰ ਕੱਢਦਾ, ਅਤੇ ਬੜੀ ਇਫੈਕਟਿਵ ਚੀਜ਼ ਆ ਇਹ।
ਅੱਛਾ ਅੱਛਾ ਅੱਛਾ। ਹੂੰ। ਚਲੋ ਭਾਜੀ, ਬੜੀ ਇਨਫੋਰਮੇਸ਼ਨ ਪਤਾ ਲੱਗੀ ਇਹਦੇ ਬਾਰੇ। ਤਾਂ ਆਮ ਇਨਸਾਨ ਆ, ਰਿਸ਼ਟ ਪੁਸ਼ਟ ਇਨਸਾਨ ਆ ਕੋਈ, ਕੀ ਉਹਨੂੰ ਲੈ ਲੈਣਾ ਚਾਹੀਦਾ?
ਹਾਂਜੀ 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 ਹਾਂਜੀ। ਹੂੰ। ਜੇ ਤਾਂ ਉਹਨੂੰ ਹੈ ਨਹੀਂ ਪ੍ਰੋਬਲਮ ਹੈ ਨਹੀਂ ਗੀ, ਫਿਰ ਤਾਂ ਕੋਈ ਲੋੜ ਨਹੀਂ ਹੈਗੀ, ਉੱਦਾਂ ਦਾਤਣ ਦੂਤਣ ਕਿਤੇ ਹਫ਼ਤੇ 'ਚ ਇੱਕ ਅੱਧੀ ਵਾਰੀ ਕਰ ਲਵੇ, ਕੋਈ ਚੱਕਰ ਨਹੀਂ ਹੈਗਾ।
ਹਾਂ, ਕੋਈ ਪ੍ਰੋਬਲਮ ਨਹੀਂ ਮੰਨ ਲਓ। ਅੱਛਾ ਅੱਛਾ, ਠੀਕ ਆ। ਠੀਕ ਆ ਠੀਕ ਆ।
ਪਰ ਜਿਹਨੂੰ ਕਫ ਦਾ ਰੋਗ ਹੋ ਗਿਆ ENT ਦਾ ਖਾਸ ਕਰਕੇ, ਅਤੇ ਉਹ ਕਈ ਦਵਾਈਆਂ ਜਾਂ ਕਾਫੀ ਕੁਛ ਕਰਨ ਤੋਂ ਬਾਅਦ ਵੀ ਉਹਨੂੰ ਆਰਾਮ ਨਹੀਂ ਆ ਰਿਹਾ, ਕੰਨਾਂ ਦੇ ਵਿੱਚ ਦਰਦ ਆ ਜਾਂ ਪਸ ਵਗੀ ਜਾਂਦੀ ਆ, ਉਹਨਾਂ ਨੂੰ ਇੱਦਾਂ ਜਿਹੜਾ ਤਿਲਾਂ ਦੇ ਤੇਲ ਦੇ ਵਿੱਚ ਇਹਨੂੰ ਸਿੱਧ ਕਰਕੇ ਨਾ ਵਿੱਚ ਨਿੰਮ ਦੇ ਪੱਤੇ ਪਾ ਕੇ।
ਅੱਛਾ ਅੱਛਾ ਅੱਛਾ। ਠੀਕ ਆ। ਠੀਕ ਆ। ਠੀਕ ਆ। ਹੂੰ ਹੂੰ ਹੂੰ। ਅੱਛਾ ਜੀ।
ਇੱਕ ਤਾਂ ਹੋਮਿਓਪੈਥਿਕ ਡਾਕਟਰ ਆ ਭਾਜੀ, ਉਹ ਹੁਣ ਡਾਕਟਰ ਸੀਗੇ ਤਾਂ ਉਹਨਾਂ ਨੇ ਕਿਸੇ ਨੂੰ ਇੱਦਾਂ ਪੁੱਛਿਆ, ਕਿਸੇ ਲੋਕਲ ਵੈਦ ਨੂੰ, ਉਹਨਾਂ ਨੇ ਦੱਸਿਆ ਵੀ ਇੱਦਾਂ ਇੱਦਾਂ ਬਣਾ ਕੇ ਅਤੇ ਤੇਲ ਪਾਓ, ਅਤੇ ਉਹਨਾਂ ਦੇ ਕੰਨ ਦਾ ਪਰਦਾ ਫਟ ਗਿਆ ਸੀ।
ਹਾਂਜੀ ਹਾਂਜੀ ਹਾਂਜੀ। ਹਾਂਜੀ। ਅੱਛਾ। ਅੱਛਾ ਜੀ।
ਤਾਂ ਡਾਕਟਰ ਨੇ ਦੂਸਰੇ ਨੇ, ਉਹਨਾਂ ਦੇ ਦੋਸਤ ਸੀ ਐਲੋਪੈਥਿਕ, ਉਹਨਾਂ ਨੇ ਕਿਹਾ ਵੀ ਆਪਰੇਸ਼ਨ ਨਾਲ ਠੀਕ ਹੋ ਜਾਣਾ, ਪਰ ਉਹ ਕਹਿੰਦੇ ਵੀ ਇੱਕ ਵਾਰੀ ਚਲੋ ਟਰਾਈ ਕਰਕੇ ਦੇਖਦਾ।
ਅੱਛਾ ਜੀ। ਅੱਛਾ ਜੀ। ਠੀਕ ਆ।
ਉਹਨਾਂ ਨੇ ਟਰਾਈ ਕੀਤਾ ਭਾਜੀ, ਥੋੜ੍ਹਾ ਚਿਰ ਯੂਜ਼ ਕੀਤਾ, 2-3 ਮਹੀਨੇ।
ਹਾਂਜੀ। ਹਾਂਜੀ।
ਉਸ ਤੋਂ ਬਾਅਦ ਜਦੋਂ ਸਕੈਨ ਕੀਤੀ ਉਹਨਾਂ ਨੇ, ਜੋ ਵੀ ਉਹਨਾਂ ਦੀ ਹੁੰਦੀ ਆ ਭਾਜੀ, ਉਹ ਇੰਨੇ ਹੈਰਾਨ ਸੀਗੇ, ਪਰਦਾ ਭਾਜੀ ਜੁੜ ਗਿਆ ਸੀ।
ਹਾਂ ਹਾਂਜੀ ਹਾਂਜੀ। ਇਹਨੇ ਨਾਲ ਹੀ, ਪੁੱਠ ਕੰਡੇ ਨਾਲ ਦੇਖੋ।
ਹਾਂਜੀ ਹਾਂਜੀ, ਇਹਦਾ ਤੇਲ ਪਾਉਣ ਦੇ ਨਾਲ।
ਅੱਛਾ ਜੀ, ਕਿਆ ਬਾਤ ਆ।
ਫਿਰ ਉਹਨਾਂ ਨੇ ਹੁਣ ਆਪਣੀ ਪ੍ਰੈਕਟਿਸ ਦੇ ਵਿੱਚ ਯੂਜ਼ ਕਰਤਾ ਇਹਨੂੰ ਭਾਜੀ।
ਅੱਛਾ।
ਜਿਹਨੇ ਉਹਨਾਂ ਤੋਂ ਪ੍ਰੋਬਲਮ ਵਾਲੇ ਆਉਂਦੇ ਨਾ, ਕੰਨ ਦੇ ਪਰਦਾ ਫਟਿਆ ਹੁੰਦਾ ਜਿਹਨਾਂ ਦਾ, ਉਹਨਾਂ ਦੇ ਆਪ ਖੁਦ ਉਹਨਾਂ ਨੂੰ ਰਿਕਮੈਂਡ ਕਰਦੇ ਆ ਵੀ ਆਹ ਚੀਜ਼ ਕਰੋ।
ਵਾਹ ਜੀ ਵਾਹ, ਵਾਹ ਜੀ ਵਾਹ। ਹਾਂ ਭਾਜੀ, ਭਾਜੀ ਕੁਦਰਤ ਬੇਅੰਤ ਆ ਤੇ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਆ, ਇਹ ਕੈਮੀਕਲ ਕੰਪੋਨੈਂਟ ਜਿਹੜੇ ਤੁਹਾਨੂੰ ਦੱਸੇ ਆ, ਦਵਾਈਆਂ 'ਚ ਯੂਜ਼ ਹੁੰਦਾ ਆ ਇਹ।
ਹਾਂਜੀ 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 ਹਾਂਜੀ।
ਐਲੋਪੈਥੀ ਦਵਾਈਆਂ 'ਚ ਯੂਜ਼ ਹੁੰਦੇ ਇਹਦੇ ਐਕਸਟ੍ਰੈਕਟ ਜਿਹੜੇ ਹੁੰਦੇ ਆ।
ਜੀ ਜੀ ਜੀ। ਹਾਂਜੀ।
ਤੇ ਭਾਜੀ ਦੇਖੋ ਯਾਰ ਕਿੱਦਾਂ ਹੈ, ਕੀ ਕੀ ਪ੍ਰੀਕਾਸ਼ਨ ਰੱਖਣੇ ਪੈਂਦੇ ਆ ਇਹਨੂੰ ਲੈਣ ਲਈ?
ਹੂੰ।
ਕਿਸੇ ਨੇ ਵੀ ਲੈਣਾ ਆ ਤਾਂ ਕੀ ਕੁਝ ਪ੍ਰੀਕਾਸ਼ਨਸ ਜ਼ਰੂਰ ਹੋਣਗੇ ਨਾ, ਕੋਈ ਡੋਜ਼ੇਜ ਹੋਊਗੀ ਜਾਂ ਕੀ ਪ੍ਰੀਕਾਸ਼ਨ ਆ, ਉਹ ਦੱਸੋ ਜ਼ਰੂਰ।
ਹਾਂਜੀ ਹਾਂਜੀ। ਹਾਂ ਭਾਜੀ, ਇਹਦੇ ਜਿਹਦਾ ਕਾੜਾ ਵੀ ਲਿਆ ਜਾਂਦਾ ਆ, ਪੱਥਰੀ ਵੀ ਕੱਢ ਦਿੰਦਾ ਇਹ, ਜਿਹੜੀ ਛੋਟੀ ਜਿਹੀ ਪੱਥਰੀ ਹੁੰਦੀ ਨਾ, ਉਹ ਵੀ ਦੋ ਰੋਟੀ ਤੋਂ ਬਾਅਦ ਜੇ ਇਹਦਾ ਕਾੜਾ ਲਿਆ ਜਾਵੇ ਨਾ, 2-3 ਘੰਟੇ ਬਾਅਦ, ਤਾਂ ਉਹ ਪੱਥਰੀ ਨੂੰ ਵੀ ਕੱਢਣ 'ਚ ਸਹਾਇਤਾ ਦੇ ਦਿੰਦਾ ਆ।
ਹਾਂਜੀ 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 ਹਾਂਜੀ। ਹਾਂਜੀ ਹਾਂਜੀ ਹਾਂਜੀ। ਹਾਂਜੀ। ਅੱਛਾ ਜੀ।
ਤੇ ਇਹਦੀ ਡੋਜ਼ ਜਿਹੜੀ ਹੁੰਦੀ ਆ 2 ਤੋਂ 5 ਗ੍ਰਾਮ ਦੇ ਵਿੱਚ ਵਿੱਚ ਰੱਖਣੀ ਚਾਹੀਦੀ ਆ।
ਹਾਂਜੀ।
ਤੇ ਜਿਹੜੀ ਹੈਗੀ ਆ ਕਸ਼ਾਰ, ਉਹਦੀ ਰੱਤੀਆਂ ਦੇ ਵਿੱਚ ਹੁੰਦੀ ਆ।
ਠੀਕ ਆ, ਠੀਕ ਆ। ਹਾਂਜੀ। ਠੀਕ ਆ, ਠੀਕ ਆ।
ਤੇ ਬਾਕੀ ਵੈਦ ਦੀ ਦੇਖ ਰੇਖ 'ਚ ਜ਼ਰੂਰ ਸਲਾਹ ਲੈਣੀ ਚਾਹੀਦੀ ਆ।
ਹੂੰ ਹੂੰ ਭਾਜੀ।
ਪ੍ਰੈਗਨੈਂਸੀ ਦੇ ਵਿੱਚ ਜਿੱਦਾਂ ਗਰਭਵਤੀ ਔਰਤ ਆ, ਉਹਨੂੰ ਨਹੀਂ ਲੈਣੀ ਚਾਹੀਦੀ ਇਹ।
ਹਾਂਜੀ ਹਾਂਜੀ ਹਾਂਜੀ। ਠੀਕ ਆ ਜੀ।
ਤੇ ਜਿਹੜੇ ਬ੍ਰੈਸਟ ਫੀਡਿੰਗ ਕਰ ਰਹੇ ਆ, ਮਾਂ ਦੁੱਧ ਚੁੰਘਾ ਰਹੀ ਆ ਆਪਣੇ ਬੱਚਿਆਂ ਨੂੰ, ਉਹਨੂੰ ਵੀ ਨਹੀਂ ਲੈਣੀ ਚਾਹੀਦੀ।
ਠੀਕ ਆ ਜੀ। ਹਾਂਜੀ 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 ਹਾਂਜੀ। ਠੀਕ ਆ।
ਤੇ ਬਾਕੀ ਜਿਹਦੇ ਆਲਰੇਡੀ ਲੀਵਰ ਦੇ ਵਿੱਚ ਬਹੁਤ ਜ਼ਿਆਦਾ ਗਰਮੀ ਪੈ ਗਈ ਆ, ਜਿੱਦਾਂ ਪੀਲੀਆ ਟਾਈਪ ਹੋ ਗਿਆ, ਉਹਨੂੰ ਨਹੀਂ ਲੈਣਾ ਚਾਹੀਦਾ ਇਹ, ਕਿਉਂਕਿ ਇਹਦੀ ਜਿਹੜੀ ਵੀਰਯ ਆ, ਇਹਦੇ ਊਸ਼ਣ ਵੀਰਯ ਹੁੰਦਾ, ਗਰਮ ਪ੍ਰਕਿਰਤੀ ਹੁੰਦੀ ਆ, ਕਫ ਤੇ ਵਾਤ ਤੇ ਕੰਮ ਕਰਦਾ।
ਅੱਛਾ, ਠੀਕ ਆ, ਠੀਕ ਆ। ਠੀਕ ਆ, ਠੀਕ ਆ। ਅੱਛਾ ਜੀ, ਅੱਛਾ। ਠੀਕ ਆ, ਠੀਕ ਆ। ਇੱਕ ਚੀਜ਼ ਮੈਂ ਹੋਰ ਐਡ ਕਰਨਾ ਚਾਹਾਂਗਾ, ਕਿਉਂਕਿ ਮੈਂ ਵੀ ਥੋੜਾ ਜਿਹਾ ਲੇਟੈਸਟ ਪੜਿਆ, ਤੁਸੀਂ ਕਰੈਕਟ ਕਰ ਦਿਓ ਜੇ ਨਹੀਂ ਹੈਗੀ ਤਾਂ ਇਹਦੀ ਮਤਲਬ ਕਿ ਪ੍ਰੀਕਾਸ਼ਨ।
ਹਾਂਜੀ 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 ਹਾਂਜੀ
ਕੋਈ ਵੀ ਮਤਲਬ ਇਨਫਰਟੀਲਿਟੀ ਦਾ ਕੁਝ ਟ੍ਰੀਟਮੈਂਟ ਕਰਵਾ ਰਿਹਾ ਆ, ਉਹਨੂੰ ਵੀ ਨਹੀਂ ਲੈਣਾ ਚਾਹੀਦਾ ਕਹਿੰਦੇ ਇਹ।
ਜੀ। ਜਿੱਦਾਂ ਟੋਰਚ ਇਨਫੈਕਸ਼ਨ ਆ ਨਾ ਇਨਫਰਟੀਲਿਟੀ ਦੇ ਵਿੱਚ, ਤੇ ਜਿਹਨੂੰ ਟਿਊਬਸ ਦੇ ਵਿੱਚ ਇਨਫੈਕਸ਼ਨ ਕਹਿ ਦਿੰਦੇ ਆ, ਉਹਦੇ ਵਿੱਚ ਨਹੀਂ ਲੈਣਾ ਚਾਹੀਦਾ ਇਹ।
ਹਾਂਜੀ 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 ਹਾਂਜੀ। ਠੀਕ ਆ, ਠੀਕ ਆ।
ਹਾਂ, ਮੰਨ ਲਓ ਕਿਸੇ ਨੂੰ ਟਿਊਬਸ ਦੇ ਵਿੱਚ ਇਨਫੈਕਸ਼ਨ ਆ, ਹੁਣ ਖੰਘ ਰੇਸ਼ਾ ਜ਼ੁਕਾਮ ਤਾਂ ਹੋ ਹੀ ਜਾਂਦਾ, ਹੁਣ ਉਹ ਕਹੇ ਵੀ ਮੈਂ ਇਹਨੂੰ ਲੈ ਲੈਣਾ ਆ, ਫਿਰ ਥੋੜ੍ਹਾ ਜਿਹਾ ਹੋ ਸਕਦਾ ਕਿ ਉਹਨੂੰ ਇਫੈਕਟ ਕਰੇ।
ਤੈਨੂੰ ਚਲੋ। ਹਾਂਜੀ ਹਾਂਜੀ। ਹੂੰ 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 ਹੂੰ।
ਤੇ ਜੇ ਇਹਦੀ ਜ਼ਿਆਦਾ ਮਾਤਰਾ ਦੇ ਵਿੱਚ ਇਹਨੂੰ ਲੈ ਲਿਆ ਜਾਵੇ ਤੇ ਇਹਨਾਂ ਵੋਮਿਟਿੰਗ, ਜਿੱਦਾਂ ਉਲਟੀਆਂ ਤੇ ਜੀ ਜਿਹੜਾ ਕੱਚਾ ਕੱਚਾ ਜਿਹਾ ਹੋ ਕੇ ਜੀ ਮਚਲਾਉਣਾ ਜਿਹਨੂੰ ਕਹਿੰਦੇ ਆ, ਉਹ ਚੀਜ਼ ਹੋਣ ਲੱਗ ਪੈਂਦੀ ਆ।
ਹਾਂਜੀ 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 ਹਾਂਜੀ। ਠੀਕ ਆ, ਠੀਕ ਆ, ਠੀਕ ਆ। ਠੀਕ ਆ।
ਤੇ ਉਹਨਾਂ ਫਿਰ ਜਿਹੜਾ ਆ ਪੇਟ ਦੀਆਂ ਥੋੜ੍ਹੀ ਜਿਹੀ ਜਿੱਦਾਂ ਖਿੱਚ ਜਿਹਾ ਹੋ ਜਾਣਾ, ਕਿਉਂਕਿ ਉਹ ਫਿਰ ਗਰਮ ਜ਼ਿਆਦਾ ਕਰ ਦਿੰਦਾ, ਤੇ ਇਹਨੂੰ ਲਿਮਟ ਦੇ ਵਿੱਚ ਯੂਜ਼ ਕਰਨਾ ਚਾਹੀਦਾ।
ਹਾਂਜੀ ਹਾਂਜੀ ਹਾਂਜੀ। ਠੀਕ ਆ, ਠੀਕ ਆ। ਠੀਕ ਆ, ਠੀਕ ਆ। ਨਹੀਂ ਚਲੋ ਬਹੁਤ ਵਧੀਆ, ਬਹੁਤ ਹੀ ਇੱਕ ਬਹੁਮੁੱਲੀ ਜਾਣਕਾਰੀ ਦਿੱਤੀ ਆ ਵੈਦ ਰਣਜੋਤ ਸਿੰਘ ਹੁਣਾਂ ਨੇ ਪੁੱਠ ਕੰਡੇ ਬਾਰੇ। ਭਾਜੀ, ਕਰੋਨਾ ਦੇ ਦੌਰਾਨ ਸਾਨੂੰ ਇਹਨਾਂ ਦੇ ਗੁਣਾਂ ਬਾਰੇ ਬਹੁਤ ਪਤਾ ਲੱਗਾ, ਕਿਉਂਕਿ ਜਿਹੜੀ ਸਾਡੀ ਇੱਕ ਕਿੱਟ ਆਉਂਦੀ ਸੀਗੀ ਜਦੋਂ ਕਿਸੇ ਨੂੰ ਕਰੋਨਾ ਹੁੰਦਾ ਸੀਗਾ, ਕਿੱਟ ਦੇ ਵਿੱਚ ਵੀ ਗਲੋਏ ਦਿੰਦੇ ਹੁੰਦੇ ਸੀ, ਨੀਮ ਦਿੰਦੇ ਹੁੰਦੇ ਸੀ, ਗੋਲੀਆਂ ਦਿੰਦੇ ਹੁੰਦੇ ਸੀ।
ਹੂੰ ਜੀ ਜੀ ਜੀ। ਹਾਂਜੀ ਹਾਂਜੀ ਹਾਂਜੀ। ਹੂੰ। ਹਾਂਜੀ ਹਾਂਜੀ ਹਾਂਜੀ। ਬਿਲਕੁਲ ਬਿਲਕੁਲ ਭਾਜੀ ਬਿਲਕੁਲ।
ਉਹ ਗੌਰਮੈਂਟ ਦੀ ਜਿਹੜੀ ਕਿੱਟ ਮਿਲਦੀ ਹੁੰਦੀ ਸੀ, ਉਹਨੂੰ ਮੈਨੂੰ ਨਾਮ ਭੁੱਲ ਗਿਆ ਉਹਨੂੰ ਕੀ ਕਹਿੰਦੇ ਆ, ਉਸ ਕਿੱਟ ਦੇ ਵਿੱਚ ਆਯੁਰਵੇਦ ਦੀਆਂ ਦਵਾਈਆਂ ਹੁੰਦੀਆਂ ਸੀ।
ਹਾਂਜੀ ਹਾਂਜੀ ਹਾਂਜੀ।
ਹੁਣ ਤੁਸੀਂ ਆਪੇ ਅੰਦਾਜ਼ਾ ਲਾ ਲਓ ਕਿ ਵੀ ਇਹਨਾਂ ਚੀਜ਼ਾਂ ਦੀ ਕਿੰਨੀ ਵੈਲਿਊ ਆ।
ਹੂੰ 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 ਹੂੰ।
ਪਿਛੇ ਕੁਛ ਕੁ ਸਮੇਂ ਤੋਂ ਵੀ ਦੇਖਿਆ ਕਿ ਵੀ ਕਾਫੀ ਸਾਰੇ ਮੀਡੀਆ ਦੇ ਵਿੱਚ ਵੀ ਇਹਨਾਂ ਚੀਜ਼ਾਂ ਦੇ ਬੈਨੀਫਿਟਸ ਆਉਣੇ ਸ਼ੁਰੂ ਹੋਏ ਆ।
ਨਹੀਂ ਨਹੀਂ, ਬਿਲਕੁਲ ਭਾਜੀ। ਮਿਲੇ ਆ ਲੋਕਾਂ ਨੂੰ ਭਾਜੀ, ਮਿਲੇ ਆ।
ਹੂੰ
ਲੋਕਾਂ ਨੇ ਤੁਲਸੀ ਦੇ ਕਾੜੇ ਪੀਤੇ ਆ, ਗਲੋ ਦੇ ਕਾੜੇ ਪੀਤੇ, ਇਮਿਊਨਿਟੀ ਵਧੀ।
ਹੂੰ ਹੂੰ
ਉਹ ਚੀਜ਼ਾਂ ਬਹੁਤ ਜ਼ਿਆਦੀਆਂ ਮਤਲਬ ਕਿ ਅਸਰ ਕੀਤੀਆਂ ਲੋਕਾਂ ਤੇ।
ਲੋਕਾਂ ਨੂੰ ਪਤਾ ਨਹੀਂ ਸੀ ਕੀ ਹੋ ਰਿਹਾ ਆ, ਪਰ ਇਸ ਚੀਜ਼ ਨੇ ਹੈਲਪ ਬਹੁਤ ਕੀਤੀ, ਬਹੁਤ ਹੈਲਪ ਕੀਤੀ, ਕਿਉਂਕਿ ਇੱਕ ਮਾਈਂਡ ਦਾ ਵੀ ਬੜਾ ਵੱਡਾ ਖੇਲ ਹੁੰਦਾ ਆ।
ਹਾਂ ਜੀ, ਬਹੁਤ ਹੈਲਪ ਕੀਤੀ ਭਾਜੀ। ਹਾਂਜੀ ਹਾਂਜੀ ਹਾਂਜੀ
ਇਹਨਾਂ ਚੀਜ਼ਾਂ ਤੇ ਪਹਿਲਾਂ ਲੋਕਾਂ ਨੂੰ ਵਿਸ਼ਵਾਸ ਹੈ ਨਹੀਂ ਸੀ, ਤੇ ਜਦੋਂ ਕੋਈ ਅਲਟਰਨੇਟ ਹੀ ਨਹੀਂ ਲੱਭਾ, ਕਰੋਨਾ ਦੀ ਕੋਈ ਵੈਕਸੀਨੇਸ਼ਨ ਹੀ ਨਹੀਂ ਸੀ, ਕੁਝ ਵੀ ਨਹੀਂ ਸੀ, ਤਾਂ ਇਹਨਾਂ ਤੇ ਵਿਸ਼ਵਾਸ ਆਇਆ, ਇਹਨਾਂ ਤੇ ਵਿਸ਼ਵਾਸ ਆਇਆ, ਇਹਨਾਂ ਨੇ ਅਸਰ ਵੀ ਕੀਤਾ ਚੀਜ਼ਾਂ ਨੇ।
ਹਾਂਜੀ ਹਾਂਜੀ ਹਾਂਜੀ। ਹਾਂ ਹਾਂ, ਲੋਕ ਸ਼ਿਫਟ ਹੋਏ ਆ ਇੱਧਰ ਨੂੰ। ਹਾਂਜੀ, ਆਇਆ ਕੀਤਾ ਭਾਜੀ, ਕੀਤਾ। ਹਾਂਜੀ ਹਾਂਜੀ।
ਲੋਕੀ ਬਿਮਾਰ ਬਹੁਤ ਘੱਟ ਹੋਏ,
ਹਾਂ, ਥੋੜਾ ਵਧੀਆ
ਆਮ ਜ਼ੁਕਾਮ ਖਾਂਸੀ ਵਗੈਰਾ ਹੁੰਦੀ ਨਹੀਂ ਸੀ।
ਹਾਂ, ਵਧੀਆ ਇਮਿਊਨਿਟੀ ਚੱਕੀ ਇਹਨਾਂ ਨੇ।
ਹਾਂ।
ਹਾਂਜੀ ਹਾਂਜੀ।
ਚਲੋ ਮੈਂ ਸਾਰੇ ਆਪਣੇ ਵੀਅਰਸ ਨੂੰ ਰਿਕੁਐਸਟ ਕਰਦਾ ਆ, ਆਪਣੇ ਜਿਹੜੇ ਪੰਜਾਬ ਦੀਆਂ ਜੜੀਆਂ ਬੂਟੀਆਂ, ਮੈਂ ਸਿਰਫ ਪੰਜਾਬ ਦੀ ਗੱਲ ਨਹੀਂ ਕਰਦਾ, ਆਪਣੇ ਦੇਸ਼ ਵਿੱਚ ਜਿਹੜੀਆਂ ਵੀ ਜੜੀਆਂ ਬੂਟੀਆਂ ਆਸ-ਪਾਸ ਤੁਸੀਂ ਦੇਖਦੇ ਆ, ਉਹਨਾਂ ਨੂੰ ਜ਼ਰੂਰ ਬਚਾਓ, ਉਹਨਾਂ ਨੂੰ ਬਰਬਾਦ ਨਾ ਕਰੋ, ਇਹਨਾਂ ਦੇ ਗੁਣ ਜਾਣੋ, ਜਿਵੇਂ ਹੀ ਤੁਸੀਂ ਇਹਨਾਂ ਦੇ ਗੁਣ ਜਾਣੋਗੇ ਤਾਂ ਤੁਸੀਂ ਇਹਨਾਂ ਨੂੰ ਪੱਟਣ ਲੱਗੇ ਵੀ ਸੋਚੋਗੇ ਵੀ ਯਾਰ ਨਹੀਂ, ਇਹਨਾਂ ਨੂੰ ਨਾ ਪੱਟੀਏ, ਇਹ ਕਿਤੇ ਕੰਮ ਆ ਜਾਣਗੇ।
ਹੂੰ। ਜੀ ਜੀ ਜੀ। ਜੀ ਜੀ ਜੀ। ਪੈਰ ਰੱਖਣ ਲੱਗੇ ਵੀ ਬੰਦਾ ਭਾਜੀ ਸੋਚਦਾ।
ਹਾਂ ਹਾਂ, ਕੋਈ ਦਵਾਈ ਪਾਉਣ ਲੱਗੇ ਵੀ, ਘਾਹ ਮਾਰ ਦਵਾਈ ਪਾਉਣ ਲੱਗੇ ਵੀ, ਜੋ ਘਾਹ ਮਾਰਨ ਵਾਲੀਆਂ ਦਵਾਈਆਂ ਉਹ ਪਾਉਣ ਲੱਗੇ ਤੁਸੀਂ ਹਜ਼ਾਰ ਵਾਰ ਸੋਚੋਗੇ।
ਹਾਂ, ਇਹੀ ਅਵੇਅਰਨੈਸ ਆ ਭਾਜੀ, ਇਹੀ ਜੀਵਨ ਦੇ ਪ੍ਰਤੀ ਵੀ ਫਿਰ ਬੰਦੇ ਨੂੰ ਹੋ ਜਾਂਦਾ ਜਦੋਂ ਗਲਤ ਸਟੈਪ ਬੰਦਾ ਪੱਟਦਾ ਨਾ।
ਹਾਂ ਹਾਂ,
ਜਿੱਦਾਂ ਇਹਨੂੰ ਬਚਾਉਣ ਲਈ ਬੰਦੇ ਦੇ ਅੰਦਰ ਕੁਛ ਚੀਜ਼ ਹੁੰਦੀ ਆ, ਦੱਸਦੀ ਆ, ਅਵੇਅਰ ਕਰਦੀ ਆ, ਇੱਦਾਂ ਹੀ ਬੰਦਾ ਕਿਤੇ ਗਲਤ ਰਾਹ ਦੇ ਉੱਤੇ ਵੀ ਜਾਂਦਾ, ਫਿਰ ਕੁਦਰਤ ਭਾਜੀ ਇੱਦਾਂ ਕੰਮ ਕਰਦੀ ਆ, ਉਹ ਕੋਰਿਲੇਟ ਹੋ ਜਾਂਦੀਆਂ ਗੱਲਾਂ।
ਹਾਂਜੀ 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 ਹਾਂਜੀ, ਬਿਲਕੁਲ। ਇਹੀ ਮੋਟਿਵ ਸਾਡੇ ਚੈਨਲ ਦਾ ਵੀ ਆ ਤੇ ਇਹੀ ਮੋਟਿਵ ਵੈਦ ਰਣਜੋਤ ਸਿੰਘ ਹੁਣਾਂ ਦਾ ਵੀ ਇਹੀ ਮੋਟਿਵ ਆ ਕਿ ਇਹਨਾਂ ਜੜੀਆਂ ਬੂਟੀਆਂ ਨੂੰ ਬਚਾ ਲਿਆ ਜਾਵੇ ਤੇ ਇਹਨਾਂ ਬਾਰੇ ਵੱਧ ਤੋਂ ਵੱਧ ਲੋਕਾਂ ਨੂੰ ਅਵੇਅਰ ਕੀਤਾ ਜਾਵੇ।
ਜੀ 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 ਜੀ।
ਠੀਕ ਆ ਭਾਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਬਹੁਤ ਵਧੀਆ ਲੱਗਾ ਇਹ।
ਬਹੁਤ ਬਹੁਤ ਭਾਜੀ ਤੁਹਾਡਾ ਵੀ ਧੰਨਵਾਦ। ਤੁਸੀਂ ਸਟੈਪ ਜਿਹੜਾ ਇਹ ਚੱਕਿਆ ਨਾ ਭਾਜੀ, ਮਤਲਬ ਕਿ ਦਿਲ ਨੂੰ ਬਹੁਤ ਖੁਸ਼ੀ ਹੋਈ ਜਦੋਂ ਤੁਸੀਂ ਪਹਿਲਾਂ ਮੇਰੇ ਨਾਲ 10 ਕੁ ਦਿਨ ਪਹਿਲਾਂ ਗੱਲ ਕੀਤੀ ਨਾ, ਬਹੁਤ ਖੁਸ਼ੀ ਹੋਈ ਭਾਜੀ।
ਹਾਂਜੀ ਸਰ ਜੀ। ਨਹੀਂ ਭਾਜੀ, ਬਹੁਤ ਬਹੁਤ ਧੰਨਵਾਦ, ਤੁਹਾਡੇ ਤੋਂ ਬਿਨਾਂ ਸੰਭਵ ਨਹੀਂ ਇਹ ਚੀਜ਼ਾਂ।
ਹਾਂਜੀ ਹਾਂਜੀ ਹਾਂਜੀ।
ਉਹਦਾ ਕਾਰਨ ਇਹ ਆ ਜਿੰਨੀ ਸਟੱਡੀ ਭਾਜੀ ਉਹਨਾਂ ਨੇ ਪ੍ਰੋਪਰ ਕੀਤੀ ਆ, ਬਿਲਕੁਲ ਮਤਲਬ ਕਿ ਐਜੂਕੇਸ਼ਨ ਉਹਨਾਂ ਨੇ ਕੀਤੀ ਇਸ ਚੀਜ਼ ਦੀ ਆ, ਇਹਨਾਂ ਨੂੰ ਜ਼ਿਆਦਾ ਨੌਲੇਜ ਆ, ਪ੍ਰੈਕਟੀਕਲੀ ਜ਼ਿਆਦਾ ਨੌਲੇਜ ਆ, ਸਭ ਤੋਂ ਵੱਡੀ ਗੱਲ।
ਜੀ ਜੀ।
ਤੇ ਅਸੀਂ ਤਾਂ ਚਲੋ ਤੁਹਾਡੇ ਤੋਂ ਜਾਣਦੇ ਆ ਜਾਂ ਖੁਦ ਥੋੜ੍ਹਾ ਬਹੁਤ ਸਟੱਡੀ ਕਰ ਲਿਆ ਜਿੰਨਾ ਕੁ ਸਮਾਂ ਲੱਗਦਾ ਆ, ਤਾਂ ਹੋਰ ਜੋ ਬਜ਼ੁਰਗਾਂ ਤੋਂ ਆਪਣਾ ਕਿਤੇ ਹੋਰ ਸਿੱਖ ਲਿਆ ਚੀਜ਼ਾਂ ਨੂੰ, ਉਹੀ ਤੁਹਾਡਾ ਲੋਕ ਆਯੁਰਵੇਦ ਜਿਹੜਾ ਤੁਸੀਂ ਨਾਮ ਲਿਆ, ਤੇ ਇਦਾਂ ਹੀ ਜਾਣੀਦਾ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਠੀਕ ਆ ਜੀ, ਹਾਂਜੀ।
ਬਾਕੀ ਭਾਜੀ ਗੁਰੂਆਂ ਦੀ ਹੁੰਦੀ ਆ ਇਹ, ਗੁਰੂਆਂ ਦੀ ਦੇਣ ਆ।
ਨਹੀਂ ਚਲੋ ਬਿਲਕੁਲ, ਹਾਂ, ਬਿਲਕੁਲ
ਰਿਸ਼ੀਆਂ ਗੁਰੂਆਂ ਨੇ ਸਾਡੇ ਨਾਲ ਕੋਈ ਭੇਦਭਾਵ ਨਹੀਂ ਕੀਤਾ ਜਦੋਂ ਉਹਨਾਂ ਨੇ ਗ੍ਰੰਥ ਲਿਖੇ ਨਾ, ਉਹਨਾਂ ਨੇ ਇਹ ਨਹੀਂ ਕਿਹਾ ਵੀ ਤੁਸੀਂ ਮੈਨੂੰ ਇੰਨੇ ਪੈਸੇ ਦੇ ਦਿਓ, ਬਿਲਕੁਲ ਨਿਸ਼ੁਲਕ ਭਾਜੀ, ਬਿਲਕੁਲ ਭੇਟਾ ਰਹਿਤ ਉਹ ਲਿਖ ਕੇ ਗਏ ਆ, ਤੇ ਜਿਹੜਾ ਮਰਜ਼ੀ ਭਾਜੀ ਆ ਕੇ ਸਿੱਖ ਸਕਦਾ।
ਬਿਲਕੁਲ ਬਿਲਕੁਲ, ਹੂੰ, ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ।
ਚਲੋ ਠੀਕ ਆ ਭਾਜੀ, ਬਹੁਤ ਬਹੁਤ ਧੰਨਵਾਦ ਜੀ, ਫਿਰ ਮਿਲਾਂਗੇ ਬਹੁਤ ਜਲਦ।
ਠੀਕ ਆ ਭਾਜੀ, ਬਹੁਤ ਬਹੁਤ ਭਾਜੀ ਤੁਹਾਡਾ ਵੀ ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ। ਤੇ ਮੇਰੇ ਸਾਰੇ ਹੀ ਵਿਊਅਰਸ ਦਾ ਬਹੁਤ ਬਹੁਤ ਧੰਨਵਾਦ। ਤੇ ਨੈਕਸਟ ਵਲੌਗ ਵਿੱਚ ਮਿਲਾਂਗੇ ਅਸੀਂ, ਇੱਕ ਨਵੀਂ ਜੜੀ ਬੂਟੀ ਤੁਹਾਨੂੰ ਲੈ ਕੇ ਆਵਾਂਗੇ ਦਿਖਾਉਣ, ਉਹਦੇ ਬਾਰੇ ਵਿਸਤਾਰ ਦੇ ਵਿੱਚ ਤੁਹਾਨੂੰ ਜਾਣਕਾਰੀ ਦੇਵਾਂਗੇ। ਠੀਕ ਹੈ ਜੀ, ਨੈਕਸਟ ਵਲੌਗ ਵਿੱਚ ਮਿਲਦੇ ਹਾਂ ਬਹੁਤ ਹੀ ਜਲਦ। Till then take care, bye bye. ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।